ਏ ਮੁਰੱਬੇ ਦੇ ਚੱਕਰ 'ਚ ਤਾਂ ਗਰਮੀ ਮਾਰਤੀ ਮੈਂ ਜਮੀ।
ਹਾਏ ਮੈਂ ਮਰ ਜਾ। ਸੋਕੀ ਦੇ ਬਾਈ ਆ ਇਹ ਹੈ।
ਹੈ ਜਨਾਨੀਆਂ, ਤੈਨੂੰ ਦਿਖਦੀ ਨਹੀਂ ਹੈਗੀ। ਹਾਂ ਹਾਂ, ਮੇਰਾ ਤਾਂ ਹਾਲ ਠੀਕ ਹੈ, ਤੂੰ ਸੁਣਾ ਸਾਡੂਆ। ਹਾਂ ਹਾਂ, ਉਹ ਵੀ ਠੀਕ ਹੈ। ਓਹੋ, ਟੈਨਸ਼ਨ ਕਿਉਂ ਲੈਣਾ ਹੈ ਜਦ ਮੇਰੀ ਜ਼ਿੰਮੇਵਾਰੀ ਤੋਰੇ ਭੇਜਤੀ। ਹਾਂ, ਤੂੰ ਨਾ ਟੈਨਸ਼ਨ ਲੈ, ਮੈਂ ਲਊਂਗਾ। ਹਾਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਠੀਕ ਹੈ। ਲੈ ਇਹਨੂੰ ਤਾਂ ਕਹਿਤਾ ਸਾਡੂ ਨੂੰ ਵੀ ਟੈਨਸ਼ਨ ਨਾ ਲੈ। ਟੈਨਸ਼ਨ ਤਾਂ ਬਿੱਲੇ ਰਾਮਾ ਤੈਨੂੰ ਹੋਈ ਪਈ ਐ। ਮੇਰੇ ਸਾਲੇ ਦੀ ਉਹਨੂੰ ਦੂਜੇ ਦਿਨੇ ਖੇਤ ਲੈ ਗਈ। ਦੱਸ ਵੀ ਤੂੰ ਆਪ ਤਾਂ ਗਈ ਤੀ, ਉਹਨੂੰ ਕਾਹਤੋਂ ਲੈ ਕੇ ਜਾਣਾ ਤੀ? ਜੇ ਲੈ ਗਈ ਤੀ ਫਿਰ ਨਾਲ ਰਹਿਣਾ ਤੀ। ਆਪ ਤਾਂ ਟੌਰ ਨਾਲ ਜਾਮਣ ਥੱਲੇ ਡਾ ਕੇ ਮੰਜਾ ਬੈਠੀ ਤੀ, ਉਹਨੂੰ ਚਾਤਰੇ ਨਾਲ ਭੇਜ ਰੱਖਿਆ ਤੀ। ਉਹ ਫਿਰਦਾ ਹੀ ਦਿਖਾਉਂਦਾ ਇੱਥੇ ਆੜੂ ਲੱਗਦੇ ਨੇ, ਇੱਥੇ ਸਬਜ਼ੀ ਭਾਜੀ। ਬਿੱਲੇ ਰਾਮਾ, ਸੋਚਣ ਵਾਲੀ ਗੱਲ ਹੈ, ਕੱਲ ਨੂੰ 19 ਕੀ ਹੋ ਗਈ, ਸਾਡੇ ਨੂੰ ਤਾਂ ਤੈਨੂੰ ਜਵਾਬ ਦੇਣਾ ਪਊਗਾ। ਲੈ ਚੱਲ ਜਾ ਕੇ ਉਹਨੂੰ ਖੜਕਾਣਾ ਵੀ ਮੇਰੇ ਸਾਲੇ ਜੇ ਉਰੇ ਰੱਖਣਾ ਜਿਹਨੂੰ ਰੱਖਣਾ ਬਿਨਾਂ ਦੱਸੇ।
ਹਟ ਜਾ ਹਟ ਜਾ, ਤੂੰ ਚੰਬਲ ਆਈਆਂ ਜਿਆਦੇ ਜਿਆਦੇ ਚੰਬਲ ਗਈ ਹਨਾ। ਦੇਖ ਤਾਂ ਸਹੀ ਚੌੜ ਭਾਲਦੀ ਹੈਗੀ। ਜੀ ਨਹੀਂ ਲੱਗਿਆ ਤੇ ਤੇਰਾ ਜੀ ਨਹੀਂ ਲੱਗਿਆ ਪੁੱਤ ਹੈ? ਜੀ ਨਹੀਂ ਲੱਗਿਆ ਤੇਰਾ? ਮੁਗਲੂ ਮੁਗਲੂ ਜਿਹਦਾ ਮੇਰਾ ਜੀ ਨਹੀਂ ਲੱਗਿਆ। ਆਏ ਹਾਏ ਹਾਏ ਹਾਏ, ਨੱਚ ਦੇ ਲੈ ਭੰਗੜੇ ਪਾਈ, ਭੰਗੜਾ ਪਾ ਕੇ ਦਿਖਿਆ। ਨੱਚ ਨੱਚ ਲੈ, ਨੱਚ ਵੀ ਨੱਚ ਵੀ, ਨੱਚਦੀ ਨਹੀਂ, ਰੁੱਸ ਰਹੀਆਂ ਹੈ, ਰੁੱਸ ਰਹੀਆਂ। ਚੰਗਾ ਸੌਂ ਜਾ ਫਿਰ, ਸਮਾਦਾ ਤੈਨੂੰ। ਸੌਂ ਜਾ, ਸੌਂ ਜਾ ਪੁੱਤ, ਸੋ ਜਾ, ਸੋ ਜਾ ਮੇਰੀ ਲੱਡ। ਹਾਂ ਸੋਵੇਂਗੀ, ਅੱਛਾ ਅੱਛਾ ਸੋਵੇਂਗੀ ਨਹੀਂ ਮੈਂ ਮਰ ਜਾ। ਸੌਂ ਜਾ, ਸੌਂ ਜਾ ਪੁੱਤ, ਸੋ ਜਾ। ਓ ਸੌਂਦਾ ਨਹੀਂ।
ਇਹ ਤਾਂ ਛਾਂ ਜੂ, ਮੈਨੂੰ ਲੱਗਦਾ ਤੈਨੂੰ ਸੁਣਾਉਣਾ ਪਊਗਾ। ਹਾਂ।
ਸੋਕੀ ਦੇ ਬਾਈ ਕੀ ਹੋ ਗਿਆ?
ਕਹਿੰਦੀ ਕੀ ਹੋ ਗਿਆ ਨਾ ਬੇਸੁਰੀ ਜਾਤ, ਹਲੇ ਤੈਨੂੰ ਪਤੀ ਨਹੀਂ। ਉੱਥੇ ਤਾਂ ਮੈਂ ਖੇਤ ਬੋਲਿਆ ਨਹੀਂ ਵੀ ਕਾਹਨੂੰ ਜਲੂਸ ਕੱਢਣਾ ਹੈ। ਹੈਂ?
ਖੇਤ ਬੋਲਿਆ ਨਹੀਂ ਨਾ, ਇਹੋ ਜਿਹਾ ਖੇਤ ਕੀ ਕਰੇ ਅਸੀਂ ਜਿਹੜਾ ਬੋਲਦੇ ਨਹੀਂ ਸੀ ਕਿ ਤੁਸੀਂ?
ਨਾ ਮੈਂ ਮੇਰੇ ਛੱਡ ਨੂੰ ਕੀ ਜਵਾਬ ਦੇਊਂਗਾ? ਨਾ ਤੂੰ ਉਹਨੂੰ ਖੇਤ ਕਾਹਤੋਂ ਲੈ ਕੇ ਗਈ ਤੀ?
ਹਾਏ ਮੈਂ ਮਰ ਜਾ ਸੋਕੀ ਦੇ ਬਾਈ, ਫੇਰ ਕੀ ਹੋ ਗਿਆ? ਖੇਤ ਦਿਖਾ ਕੇ ਲਈਆਂ ਜੇ ਆਪਣੇ ਖੇਤ ਆਗਾ ਤਾਂ ਲੈ ਗਈ ਉਹਨੂੰ ਹੈ।
ਨਾ ਲੈ ਤਾਂ ਗਈ ਤੀ, ਚੱਲ ਫਿਰ ਵੀ ਕੋਈ ਗੱਲ ਨਹੀਂ, ਲੈ ਗਈ। ਫਿਰ ਤੂੰ ਉਹਦੇ ਨਾਲ ਘੱਟੋ ਘੱਟ ਤੂੰ ਤਾਂ ਖੇਤ ਦਿਖਾ ਦਿੰਦੀ। ਆਪ ਤਾਂ ਤੂੰ ਮੌਜਾਂ ਨਾਲ ਬਹਿ ਗਈ ਜਾਮਣ ਥੱਲੇ ਮੰਜਾ ਡਾ ਕੇ, ਹੈ ਉਹਨੂੰ ਤੋਰਤਾ ਚਤਰੇ ਨਾਲ।
ਕੀ ਗੱਲ ਹੋ ਗਈ ਜੀਜਾ, ਇੰਨੇ ਗਰਮ ਕਾਹਤੋਂ ਹੋ ਰਹੇ ਹੋ?
ਹੈ ਗਰਮ ਹੋਵਾਂ ਨਾ ਹੋਰ ਕੀ ਹੋਵਾਂ? ਮੈਂ ਮੇਰੇ ਛੱਡ ਨੂੰ ਕੀ ਜਵਾਬ ਦੇਊਂਗਾ?
ਫਿਰ ਜੀਜਾ ਸਾਡੇ ਤਾਂ ਸ਼ਹਿਰ ਜਾ ਕੋਈ ਚੱਲਦਾ।
ਕੀ ਚੱਲਦਾ ਵੀ ਦੂਜੇ ਬੰਦੇ ਨਾਲ ਭੱਜ ਜਾਓ।
ਫਿਰ ਜੀ
ਹਾਂ, ਆਲੂ ਦੇਖਦੇ ਫਿਰੋ, ਸਬਜ਼ੀਆਂ ਦੇਖਦੇ ਫਿਰੋ।
ਫਿਰ ਜੀਜਾ ਜੀ ਆੜੂ ਹੀ ਦੇਖੇ ਨੇ, ਕੁਛ ਕਿਹਾ ਤਾਂ ਨਹੀਂ, ਗਲਤ ਤਾਂ ਨਹੀਂ ਕੀਤਾ? ਗਲਤ ਕੋਈ ਲਾਂਭਾ ਮਿਲਿਆ ਤੁਹਾਨੂੰ? ਤੁਸੀਂ ਇੰਨੇ ਕਿਉਂ ਗੁੱਸੇ ਨਾਲ ਬੋਲ ਰਹੇ ਹੋ?
ਫਿਰ ਕੱਲੂ ਲਾਂਬਾ ਵੀ ਆ ਸਕਦਾ ਹੈ। ਇਹਨੂੰ ਚਾਹੀਦਾ ਬੇਸੁਰੀ ਜੱਟ ਨੂੰ, ਇਹ ਕਿਹੜਾ ਤੈਨੂੰ ਦਿਖਾ ਨਹੀਂ ਸਕਦੀ ਤੀ ਆੜੂ।
ਐ ਕਿਵੇਂ ਅੱਜ ਕੱਲ੍ਹ ਲਾਂਭਾ? ਤੁਸੀਂ ਉਹੀ ਗੁੱਸਾ ਕਰੀਏ ਨਾ ਦੀਦੀ ਨਾਲ, ਫਿਰ ਕੀ ਹੋਇਆ ਬਾਕੀ ਅੱਗੇ ਤੋਂ ਨਾ ਜਾਊਂਗੀ। ਫਿਰ ਇੰਨਾ ਗੁੱਸਾ ਕਾਹਤੋਂ ਕਰਦੇ ਹੋ?
ਚੱਲ ਐਂ ਕਰ ਭੈਣੇ, ਕੁਛ ਨਹੀਂ ਹੁੰਦਾ ਤਾਂ ਗੁੱਸਾ ਕਰਦੇ ਜਾਂ ਪਾਣੀ ਦਾ ਗਲਾਸ ਲਿਆ ਕੇ ਦੇ ਦੇ ਤੇਰੀ ਜੀਜੇ ਨੂੰ, ਬਾਹਰੋਂ ਆਇਆਗਾ ਠੰਡਾ ਹੋ ਜਾਊਗਾ, ਲਿਆ ਦੋ।
ਹਾਂ, ਪਾਣੀ ਦਾ ਗਲਾਸ, ਪਾਣੀ ਦਾ ਗਲਾਸ ਕਨੀ ਉਹ ਛੱਡ ਜੂਗਾ। ਤੂੰ ਐ ਕਰ, ਆਪਦਾ ਕੱਪੜੇ ਪਾ ਬੈਗ 'ਚ, ਮੈਂ ਤਾਂ ਆਪਦੀ ਜ਼ਿੰਮੇਵਾਰੀ ਖਤਮ ਕਰਕੇ ਆਣਾ। ਜਾਂ ਤਾਂ ਛੱਡੂ ਨੂੰ ਫੋਨ ਕਰਦਾ, ਉਹ ਲੈ ਜੂਗਾ, ਨਹੀਂ ਮੈਂ ਛੱਡਿਆ ਹੈ।
ਕੋਈ ਨਾ ਕੋਈ ਨਾ, ਮੈਂ ਆਪੇ ਸਮਝਾ ਦੂੰਗੀ। ਉਰੇ ਆਓ ਸੋਕੀ ਦੇ ਬਾਈ,
ਉਧਰ ਨੂੰ ਹੋ ਜਾ, ਉਧਰ ਨੂੰ ਹੋ ਜਾ, ਮੇਰਾ ਬੀਪੀ ਪਹਿਲੀ ਵਧਿਆ ਪਿਆ। ਹਾਂ, ਦਿਮਾਗ ਖਰਾਬ ਹੋ ਰਿਹਾ, ਕਿਤੇ ਨੀ ਡਿੱਗਦੀ, ਹੋ ਜਾ ਉਧਰ ਨੂੰ।
ਓਹੋ, ਡਿੱਗ ਗਈ, ਡਿੱਗ ਗਈ।
ਹਾਂ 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 ਹਾਂ
ਸੋਕੀ ਦੇ ਬਾਈ, ਮੈਨੂੰ ਐਂ ਦੱਸ ਹੈ, ਤੁਸੀਂ ਕਿਉਂ ਭੜਕ ਰਹੇ ਹੋਗੇ?
ਹੈ।
ਗੱਲਾਂ ਕੋਈ ਐਂ ਭੜਕਦੇ ਹੁੰਦੇ ਨੇ ਕਿਤੇ? ਕੀ ਕਹੂਗੀ ਮੇਰੀ ਭੈਣ ਭਲਾ?
ਤੈਨੂੰ ਕੀ ਹੋ?
ਕਹਿੰਦੀ ਪਾ ਝੋਲੇ 'ਚ ਕੱਪੜੇ ਛੱਡ ਕੇ ਆਈਏ। ਕਿਉਂ, ਕੀ ਗੱਲ, ਕਾਹਤੋਂ ਛੱਡ ਕੇ ਆਏਂਗੇ ਮੇਰੀ ਭੈਣ ਨੂੰ?
ਤੂੰ ਤਾਂ ਖਾਧਾ, ਤੂੰ ਤਾਂ ਨਾ ਚੌੜ ਕਰ।
ਮੇਰੀ ਗੱਲ ਸੁਣ ਲਓ ਪਹਿਲਾਂ।
ਹਾਂ।
ਮੇਰੀ ਭੈਣ ਨੂੰ ਕੋਈ ਲੋੜ ਨਹੀਂ ਛੱਡ ਕੇ ਆਉਣ ਦੀ।
ਹੈ?
ਮੇਰੀ ਭੈਣ ਨੂੰ ਕੋਈ ਲੋੜ ਨਹੀਂ ਛੱਡ ਕੇ ਆਉਣ ਦੀ। ਹਜੇ ਤਾਂ ਮੈਂ 10 ਦਿਨ ਰੱਖੂੰਗੀ ਇਹਨੂੰ। ਹਜੇ ਤਾਂ
ਫੇਰ ਦਰਦ ਰੱਖਣ ਵਾਲੇ ਕੰਮ ਕਰ। ਹਾਂ, ਗੱਲ ਸੁਣ, ਅੱਜ ਦਾ ਖੇਤ ਕੇ ਹੈ, ਕੱਲ ਨੂੰ ਕਿਤੇ ਹੋਰ ਲੈ ਜੂ, ਕੋਈ ਲਾਂਬਾ ਖੰਬਾ ਖੱਟ ਲਿਆ, ਫੇਰ ਦੱਸ ਕੀ ਜਵਾਬ ਦੇਵਾਂਗੇ?
ਅਸੀਂ ਤਾਂ ਹਜੇ ਮੂਨਕ ਕਹਿੰਦੇ ਤੀ ਜਾਣ ਨੂੰ।
ਫੇਰ ਇਹੀ ਤਾਂ ਗੱਲ ਕਰਦਾ, ਤੂੰ ਆਪ ਖੇਤ ਦਿਖਾ ਦਿੰਦੀ, ਤੇਰੇ ਕਿਹੜਾ ਪੈਰ ਨਹੀਂ ਹੈਗੇ ਤੇ।
ਸੋਕੀ ਦੇ ਬਾਈ, ਹੁਣ ਜਦ ਆਪਣੇ ਨਾਲ ਰਹਿੰਦਾਗਾ ਮੁੰਡਾ ਉਹ, ਹੁਣ ਆਪਾਂ ਨੂੰ ਪਤੀ ਹੈਗਾ ਚਤਰੇ ਦਾ ਕਿਹਾ ਜਾਗਾ
ਫਿਰ ਜੇ ਪਤਾ ਹੈ ਮੈਨੂੰ ਤਾਂ ਹੀ ਕਹਿਣਾ, ਜੇ ਪਤਾ ਹੈ ਤਾਂ ਹੀ ਕਹਿਣਾ। ਤੂੰ ਐਂ ਦੱਸ, ਲੋਕਾਂ ਨੂੰ ਕੀ ਪਤਾ ਹੈ?
ਵੀ ਕੁਛ ਕਹਿੰਦਾ ਤੀ ਉਹ।
ਲੋਕਾਂ ਨੂੰ ਕੀ ਪਤਾ ਹੈ ਵੀ ਕੋਈ ਗੱਲ ਨਹੀਂ, ਅਗਲਾ ਦੇਖੋ ਉਹਦੇ ਨਾਲ ਫਿਰਦੀ ਤੀ ਬਿੱਲੇ ਰਾਮ ਦੀ ਸਾਲੀ, ਫੇਰ ਗੱਲਾਂ ਨਹੀਂ ਬਣਨਗੀਆਂ।
ਹਾਏ ਹਾਏ, ਉਹ ਤਾਂ ਐਂ ਕਹਿੰਦਾ ਤੀ, ਕਹਿੰਦਾ ਬਿੱਲੇ ਰਾਮ ਦੀ ਸਾਲੀ ਹੋਈ, ਮੇਰੀ ਸਾਲੀ ਹੋਈ।
ਹਾਂ, ਪਰ ਤੈਨੂੰ ਤਾਂ ਹੀ ਤਾਂ ਕਹਿਣਾ, ਉਹਦੀ ਸਾਲੀ ਕਿਵੇਂ ਬਣ ਗਈ?
ਉਹ ਵੀ ਉਹ ਭਾਈ ਲੱਗਦੇ ਤੁਸੀਂ ਆਪ ਚ, ਕਹਿੰਦਾ ਵੀ ਐਂ ਕਰਕੇ ਭਾਈ ਦੇ ਭਾਈ ਦੀ ਸਾਲੀ ਹੋ ਗਈ।
ਫੇਰ ਭਾਈ ਲੱਗਦੇ ਆ, ਐ ਤਾਂ ਮੇਰਾ ਅੱਧਾ ਪਿੰਡ ਭਾਈਆਂ ਦਾ, ਫਿਰ ਸਾਰਿਆਂ ਦੀ ਸਾਲੀ ਬਣ ਗਈ।
ਅੱਛਾ, ਐਂ ਵੀ ਕੁਛ ਹੁੰਦਾਗਾ।
ਹਾਂ
ਚੱਲ ਕੋਈ ਨਾ, ਫਿਰ ਅੱਗੇ ਤੋਂ ਨਹੀਂ ਲੈ ਕੇ ਜਾਊਂਗੀ, ਮੈਂ ਆਪੇ ਦਿਖਾ ਲਿਆ ਕਰੂੰਗੀ ਖੇਤ 'ਚ, ਠੀਕ ਆ?
ਹਾਂ, ਤੂੰ ਦੇਖ ਲੈ ਹੁਣ ਆਪਦਾ ਸਮਝਦਾਰੀ ਤੋਂ ਕੰਮ ਲੈ ਲੈ।
ਹਾਂ,
ਹਾਂ,
ਪਾਣੀ ਪੀ ਲੈ, ਪਾਣੀ ਪੀ ਲੈ।
ਲੈ ਜੀਜਾ ਜੀ, ਪਾਣੀ ਪੀ ਲੈ। ਗੁੱਸਾ ਨਾ ਕਰ, ਮੈਂ ਤਾਂ ਲਾਈਟਾਂ ਦਾ ਗਲਾਸ 'ਚ ਪਾਣੀ ਲਿਆ ਕੇ ਦਿੱਤਾ ਮੇਰੇ ਜੀਜੇ ਨੂੰ। ਮੈਂ ਬੜਾ ਗੁੱਸਾ ਕਰੀ ਫਿਰ ਕੀ ਹੋ ਗਿਆ?
ਇਹ ਗਲਾਸ ਮੈਂ ਹੀ ਲਿਆਏ ਤੇ।
ਫਿਰ ਮੈਂ ਕੋਲ ਗੁੱਸਾ ਕਰੀ ਜਾਂਦਾ, ਮੈਂ ਚਾਹ ਪਾਣੀ ਤਾਂ ਪਿਆ ਹੀ।
ਦੇਖ ਲੈ ਕਿਆ
ਪਾਣੀ ਕਿੱਥੋਂ ਪਾ ਕੇ ਲਈ ਹੈ?
ਮੈਂ ਤਾਂ ਫਰਿੱਜ ਚ ਲਈ ਆ।
ਫਰਿੱਜਾਂ ਨਾਲ ਲੱਗਦਾ ਕੋਈ ਨਹੀਂ ਹੈਗਾ।
ਗਰਮ ਪਾਣੀ ਆ,
ਫਰਿੱਜ ਚ ਲਈ ਆ।
ਆ ਦੇਖ ਲੈ ਘੁੱਟ ਭਰ ਕੇ, ਇਹਨੂੰ ਸਿਖਾ ਦੇ ਕੁਛ।
ਮੈਂ ਤਾਂ ਫਰਿੱਜ 'ਚ ਕੱਪ 'ਚ ਪਾਣੀ ਪਿਆ ਸੀ ਦੀਦੀ ਫਰਿੱਜ 'ਚ, ਮੈਂ ਤਾਂ ਉੱਥੋਂ ਪਾ ਕੇ ਲਈ ਆ।
ਆ ਲੈ ਦੇਖ ਲੈ।
ਗਰਮ ਪਿਆ ਪਾਣੀ ਹੈ, ਪਹਿਲੀ ਗਰਮ ਹੋ ਰਿਹਾ ਤੇਰਾ ਭਣੋਈਆ ਇਹ।
ਫਿਰ ਹੋਰ ਤਾਂ ਲਿਆ ਕੋਈ ਨਾ, ਹੋਰ ਠੰਡਾ ਹੋ ਜਾਊਗਾ, ਕੋਈ ਨਾ, ਲਾਈਟਾਂ ਗਲਾਸ ਵਿੱਚ ਤਾਂ ਹੋ ਜਾਊਗਾ।
ਹਾਂ, ਠੰਡਾ ਹੋ ਜਾਊਗਾ ਨਾਲੇ ਹੋਰ ਆ। ਤੇਰਾ ਵੀ ਸਰੀ ਪਿਆਗਾ, ਤੂੰ ਵੀ ਮੇਰੇ ਸੱਤਰ ਪਵਾਉਣੇ, ਤੂੰ ਘੱਟ ਤੂੰ ਵੀ ਨਹੀਂ ਹੈਗੀ।
ਚੱਲ ਕੋਈ ਨਾ, ਫਿਰ ਕਿਉਂ ਦੀਦੀ, ਮੈਂ ਤਾਂ ਦੇਖ ਲਿਆ ਖੇਤ, ਮੈਨੂੰ ਆਪ ਹੀ ਤਾਂ ਕਹਿ ਕੇ ਗਿਆ ਸੀ ਮੇਰਾ ਜੀਜਾ।
ਮੂਨਕਾ
ਹਾਂ, ਹੁਣ ਤਾਂ ਚੱਲੀਏ।
ਜੇ ਖੇਤ ਦੇਖਣਾ ਤੀ ਜੀਜੇ ਨੂੰ ਨਾਲ ਲੈ ਕੇ ਜਾਣਾ ਤੀ, ਜੀਜਾ ਦਿਖਾਉਂਦਾ ਖੇਤ। ਉਹ ਨਵਾਂ ਜੀਜਾ ਕਿੱਥੋਂ ਬਣਾ ਲਿਆ ਤੈਂ?
ਚੱਲ
ਆਏ ਕਿਵੇਂ ਬਣ ਗਿਆ ਨਵਾਂ ਜੀਜਾ? ਜੀਜਾ ਤਾਂ ਮੇਰਾ ਤੂੰ ਹੀ ਰਹੇਗਾ, ਉਹ ਗੁੱਸਾ ਕਰੇਗਾ।
ਅਗਲਾ ਕਹਿੰਦਾ ਸੀ, ਅਗਲਾ ਸਾਲੀ ਸਮਝਦਾ ਹੈ, ਹੁਣ ਤੈਨੂੰ ਹੁਣ ਤੂੰ ਆਪਦੇ ਮੂੰਹ ਨਾਲ ਕਹਿ ਕੇ ਹਟੀ ਹੈ, ਹੁਣ ਕਹਿੰਦੀ ਦੱਸ ਦੇ।
ਕੀ ਕਹਿੰਦਾ ਤੀ? ਉਹ ਤਾਂ ਫਿਰ ਉਹ ਕਹਿੰਦਾ ਤੇ ਵੀ ਤੁਹਾਡੀ ਸਾਲੀ ਹੋਈ, ਮੇਰੀ ਸਾਲੀ ਹੋਈ, ਕਹਿੰਦਾ ਇੱਕੋ ਗੱਲ ਆ।
ਆਏ
ਆਏ ਕਿਵੇਂ? ਤੂੰ ਕਾਹਤੋਂ ਬਾਛੀਆਂ ਲਈ ਜਾਂਦਾ? ਤੂੰ ਸੌਂਿਆ ਨਹੀਂ, ਦੇਖ ਲੈ ਬਰੋਬਰ ਬਰੋਬਰ ਮਾਰਦਾ, ਐਡਾ ਗੰਦਾ ਜਵਾਕ ਹੋ ਗਿਆ ਵੀ ਹੈ। ਬਰੋਬਰ ਮਾਰੇਗਾ, ਮਾਰੇਗਾ ਬਰੋਬਰ, ਮਾਰ ਮਾਰ ਮਾਰ, ਦੇਖ ਲੈ।
ਲੈ ਦੇਖ ਲੈ, ਦੇਖ ਲੈ, ਦੇਖ ਕਿਉਂ?
ਉਹ ਫਿਰ ਆਏ ਕਹਿੰਦਾ ਮੇਰੀ ਉਹਨੂੰ ਘੂਰਦਾ ਮੇਰੀ ਦੀਦੀ ਨੂੰ, ਤਾਂ ਕਰਕੇ ਮਾਰਦਾ ਤੁਹਾਡੇ।
ਹਾਂ, ਤਾਂ ਕਰਕੇ ਇਹ ਮੇਰੀ ਮੇਰ ਲੈਂਦਾ ਇਹ।
ਇਹਦਾ ਹੱਥ ਨਹੀਂ ਲਾਣ ਦਿੰਦਾ ਇੱਕ ਦੂਜੇ ਦੇ। ਮੇਰੇ ਥੱਪੜ ਮਾਰ ਕੇ ਦਿਖਾਓ, ਖਾਜੂ ਸਾਨੂੰ ਕੱਚੇ ਨੂੰ।
ਹਾਂ, ਕੁੱਟੀਏ ਲੈ, ਕੁੱਟਾ ਇਹਨੂੰ, ਕੁੱਟਾ।
ਹਾਂ ਜੀ, ਦੇਖ ਲਓ।
ਹੈ ਸੋਕੀ ਦੇ ਬਾਈ, ਹੈ ਸੋਕੀ ਦੇ ਬਾਈ, ਹੈ ਸੋਕੀ ਦੇ ਬਾਈ, ਹੈ ਸੋਕੀ ਦੇ ਬਾਈ, ਹੈ ਸੋਕੀ ਦੇ ਬਾਈ।
ਡੈਡੀ ਅਮਾ ਜੀ,
ਹਾਏ ਮੈਂ ਮਰ ਜਾ, ਸੁੱਖੀ ਦੇ ਬਾਈ ਪਿਆਰ ਕਰਦਾ।
ਕਿੰਨਾ ਪਿਆਰ।
ਚੰਗਾ ਸੁੱਖੀ ਦੇ ਬਾਈ, ਐਂ ਦੱਸੋ ਫਿਰ, ਉਹ ਲਿਆਵਾਂ ਚਾਹ ਬਣਾ ਕੇ ਲਿਆਵਾਂ ਚਾਹ?
ਹਾਂ ਹੈ, ਤੁਸੀਂ ਪਾਣੀ ਹੈ ਗਰਮ ਪਿਆ ਤਾਂ ਇਹ ਚੀ ਮਰਦੇ, ਚਾਰ ਦਾਣੇ ਚਾਹ ਦੇ ਡੇਗ ਦਿੰਦੇ, ਦੁੱਧ ਪਾ ਦਿੰਦੇ ਹੈ।
ਉਹ ਤਾਂ ਤੇਰੀ ਸਾਲੀ ਨੂੰ ਮਕਾਲ ਕਰ, ਮੈਨੂੰ ਨਾ ਕਹਿ।
ਮੈਂ ਤਾਂ ਫਰਿੱਜ 'ਚ ਪਿਆ ਸੀ, ਕੱਪ 'ਚ ਪਾਇਆ ਪਾਣੀ ਮਾਂ ਦੀਦੀ ਨੇ ਪਰ ਕਿਧਰ ਉਹਨਾਂ, ਮੈਂ ਤਾਂ ਉਹੀ ਪਾ ਲਈ, ਫਿਰ ਮੈਨੂੰ ਕੀ ਪਤਾ।
ਦੇਖ ਲੈ।
ਅੱਛਾ, ਤੈਨੂੰ ਪਾਣ ਲੱਗੇ ਪਤਾ ਨਹੀਂ ਵੀ ਠੰਡਾ ਕਿ ਤੱਤਾ ਹੈ।
ਮੈਂ ਕਿਹੜਾ ਹੁਣ ਉਹ 'ਚ ਉਂਗਲਾਂ ਪਾ ਕੇ ਦੇਖੀਆਂ ਸੀ।
ਚੱਲ ਵਧੀਆ ਕਰਿਆ, ਉਂਗਲ ਤਾਂ ਨਹੀਂ ਪਾਈ ਵਿੱਚ।
ਹਾਂ, ਫਿਰ ਤੂੰ ਕਹਿੰਦਾ ਨਾ ਵੀ ਉਹ ਜੂਠੇ ਮੁੱਠੇ ਹੱਥ ਲਾਉਣਾ ਜ਼ਰੂਰੀ ਸੀ, ਜੇ ਮੈਂ ਪਾਣੀ ਪਾ ਲਿਆ।
ਜੇ ਠੰਡਾ ਹੋਵੇ ਬਾਹਰੋਂ ਪਤਾ ਲੱਗ ਜਾਂਦਾ ਹੈ।
ਲੈ ਚੰਗਾ ਲੈ ਲੈ ਜਾ।
ਫਿਰ ਉਹਦਾ ਹੋ ਜੀਜਾ ਜੀ, ਗਲਾਸ ਦੇਖ ਲਓ, ਇਹ ਤੇ ਕੀ ਪਤਾ ਲੱਗੂਗਾ?
ਹਾਂ, ਨਾਲੇ ਹੁਣ ਗੱਲ
ਨਹੀਂ ਰੱਖਿਆ ਭੈਣੇ ਗਲਾਸ।
ਇਹ ਤਾਂ ਗਲਾਸ ਤੇ ਪਤਾ ਲੱਗ ਜਾਂਦਾ ਹੁੰਦਾ।
ਪਤਾ ਕੀ ਹੈ, ਸਾਲੀਏ ਦੇ ਸੌ ਦੀ ਕਿਸਨਾਨਾ, ਜੇ ਕਿਤੇ ਬਾਹਰ ਅੰਦਰ ਜਾਣਾ ਹੈ, ਬਿਨਾਂ ਜੀਜੇ ਨੂੰ ਪੁੱਛੇ ਬਾਗੀ ਉਹਦੀ ਜਾਂ ਤਾਂ ਬੱਸ ਚਾੜੂ ਜਾਂ ਛੱਡ ਕੇ ਆਉਂ।
ਹਾਂ, ਆਏ ਕਿਵੇਂ ਹੁਣ ਆਪਾਂ ਮੂਣ ਕੇ ਚੱਲੀਏ ਫਿਰ?
ਆਏ ਓਏ ਮੇਰੇ ਰੱਬਾ, ਹੁਣ ਛੇਤੀ ਖੇਤੋਂ ਆ ਕੇ ਨਾ ਤੂੰ ਕਿਸੇ ਕੱਪੜੇ ਵੀ ਨਹੀਂ ਬਦਲੇ, ਮੈਂ ਤਾਂ ਹੁਣ ਛੇਤੀ ਮੂਨਕ ਵਗ ਜੋ।
ਕੱਲ ਨੂੰ ਚੱਲਾਂਗੇ,
ਆਪ ਹੀ ਤਾਂ ਤੁਸੀਂ ਮੈਨੂੰ ਕਿਹਾ ਸੀ ਵੀ ਮੇਰੇ ਬਿਨਾਂ ਪੁੱਛੇ ਜਾਣਾ ਨਹੀਂ, ਫਿਰ ਜੇ ਹੁਣ ਪੁੱਛ ਲਿਆ ਵੀ ਆਪਾਂ ਮੁੜ ਕੇ ਚੱਲੀਏ ਜੀਜਾ ਸਾਲੀ, ਨਾਲੇ ਦੀਦੀ ਲੈ ਚੱਲਾਂਗੇ।
ਸਵੇਰੇ ਚੱਲਾਂਗੇ।
ਮੂਨ ਕਹੀਂ ਨਹੀਂ ਜਾਏ ਜਾਂਦਾ, ਆ ਬੁੱਝੀ 'ਚ ਪੈਸੇ ਵੀ ਹੋਣੇ ਚਾਹੀਦੇ ਨੇ।
ਕੋਈ ਨਾ, ਨਾਲੇ ਮੈਨੂੰ ਟੀ-ਸ਼ਰਟ ਲੋਰਾ ਦਵਾ ਲਿਓ, ਮੈਂ ਪਾ ਲਿਆ ਕਰੂੰਗੀ ਘਰੇ। ਐਂ
ਹਾਂ
ਹੋਰ ਆ ਸੂਟ ਮੋਟੇ ਪਾਈ ਫਿਰ ਜਾਂਦੇ, ਲੈ ਕੇ ਨਹੀਂ ਆਈ।
ਕਾਹਤੋਂ ਕਰਦੇ ਹੋ? ਹੋਰ ਮੋਟੇ ਸੂਟ ਪਾ ਦੇ ਫਿਰੇ, ਮੈਂ ਲਿਆਈ ਨਹੀਂ ਕੱਪੜੇ ਚੱਕ ਕੇ।
ਨਾਲੇ ਮੈਂ ਕਿਹਾ ਕਿਹਾ ਤੀ ਮੈਂ ਕਿਹਾ ਤੂੰ ਚੱਕ ਲਿਆਉਂਦੀ ਕੱਪੜੇ,
ਮੈਂ ਬਾਹਰ ਸਾਡੇ, ਮੈਂ ਦੀਦੀ ਨੂੰ ਕਿਹਾ ਸਾਡੇ ਟੀ-ਸ਼ਰਟਾਂ ਲੋਰਾਂ ਪਾਉਂਦੇ ਵੀ ਜਿੰਨੇ ਚੱਕ ਮੈਂ ਰਹੂੰ, ਮੈਂ ਟੀ-ਸ਼ਰਟਾਂ ਲੋਰਾਂ 'ਚ ਰਹੂੰਗੀ।
ਚੱਲ ਕੋਈ ਨਾ, ਫਿਰ ਹਲਤਾ ਬਥੇਰੇ ਦਿਨ ਲਾਵੇਂਗੀ, ਹਲਤਾ 2 ਦਿਨ ਹੋਏ ਨੇ, ਕੋਈ ਨਾ ਦਵਾ ਲਿਆਉਂਗਾ ਜਦੋਂ ਮੈਨੂੰ ਟਾਈਮ ਲੱਗਿਆ।
ਦਵਾ ਲਿਆਉਣਗੇ ਕੋਈ ਨਾ। ਬਸ
ਪੱਕਾ?
ਹਾਂ
ਚਾਹ ਕਰੀਏ, ਚਾਹ ਬਣਾਈਏ?
ਹੈ,
ਥੋੜੀ ਜਿਹੀ ਬਣਾ ਲਾ ਚਾਹ, ਚਾਹ ਪੀ ਕੇ ਫਿਰ ਵਗ ਜੂਗਾ ਤੈਨੂੰ।
ਹੁਣ ਚਾਹ ਵਧੀਆ ਬਣਾ ਲਿਆ, ਪਾਣੀ ਵਾਲੇ ਕੰਮ ਤਾਂ ਕਰੀ ਨਾ ਕਿਤੇ ਹੁਣ ਚਾਹ ਬਰਫ ਵਰਗੀ ਠੰਡੇ ਮੱਥੇ ਮਾਰੇ, ਬਾਲੀ ਬੂਲੀ ਦੇ ਲਈ ਚੱਜ ਨਾਲ।
ਮੈਨੂੰ ਤਾਂ ਲੱਗ ਨਾ ਨਾ ਪੂਰੀ ਵਧੀਆ ਚਾਹ ਬਣਾ ਕੇ ਲਿਆਉਂਗੀ।
ਚੱਲ ਕੋਈ ਨਾ, ਅੱਜ ਪਰਤਿਆਨੇ ਆ। ਹਾਂ, ਕਿੰਨੀ ਕੁ ਵਧੀਆ ਚਾਹ ਬਣਾਉਂਦੀ ਹੈ।
ਹਾਂ ਠੀਕ ਹੈ। ਹੋਰ ਲੈ ਸੁੱਕੀ ਦੇ ਭਾਈ, ਮੈਂ ਵੀ ਕੰਮ ਕਰਦੀ ਆ ਕੋਈ, ਫਿਰ ਤੁਸੀਂ ਬੈਠ ਜਾਓ, ਮੈਂ ਕੰਮ ਕਰਦੀ ਆ, ਮੈਂ ਵੀ ਕੋਈ
ਹੈ
ਆਏ ਦੀਦੀ ਫਿਰ।
ਆਉਣੀ ਆ ਮੈਂ।
ਹੁਣ ਤੂੰ ਕੀ ਕੰਮ ਕਰੇਂਗੀ? ਹਾਂ,
ਹਾਏ ਵੇ ਰੱਬਾ, ਹੁਣ ਮੈਂ ਕੰਮ ਨੂੰ ਹੋਰ ਹੁਣ ਦੱਸ ਮੈਂ ਉਰੀ ਬੈਠੀ ਰਹਾਂ?
ਹੁਣ ਆ ਤਾਂ ਰਹੀ ਹੈ ਤੇਰੀ ਭੈਣ, ਆਪੇ ਨਹੀਂ ਕਰੂ ਕੰਮ, ਲੈ ਲਾ ਹਾਂ 10 ਦਿਨ
ਇੰਜੇ ਵਿਚਾਰੀ ਆਈ ਆ, 10 ਦਿਨ ਪਾਸਾ ਥੱਲਣ ਆਈ ਆ, ਹੁਣ ਉਹਨੂੰ ਕੰਮ ਥੋੜੀ ਕਹਿਣਾ ਵੀ ਤੂੰ ਕੰਮ ਕਰਾ ਦੇ।
ਫਿਰ ਥਲਾ ਦੇ ਪਾਸਾ ਸਮਾਰ ਕੇ ਕੰਮ ਕਰਾ।
ਆਹੋ ਆਈ ਨਹੀਂ ਕਰਿਆ ਕਰਦੇ ਸੁੱਕੀ ਦੇ ਬਾਈ, ਫੇਰ ਕੀ ਹੁੰਦਾਗਾ।
ਹਾਂ,
ਇੱਕ ਤਾਂ ਮੈਂ ਐਂ ਕਹਿੰਦੀ ਸੀ, ਮੈਂ ਕਿਹਾ ਆਪਣੇ ਜੇ ਕੋਈ ਤੁਸੀਂ ਤਾਂ ਫਿਰਦੇ ਤੁਰਦੇ, ਜੇ ਕੋਈ ਦਵਾਈ ਦਵੂਈ ਦਿੰਦਾਗਾ, ਕੋਈ ਨਿੱਕਾ ਨਿਆਣਾ ਹੋ ਜੂ, ਵਿਚਾਰੀ ਨੂੰ 2-3 ਸਾਲ ਹੋ ਗਏ ਵਿਆਹੀ ਨੂੰ, ਕੋਈ ਦਵਾਈ ਦਵੂਟੀ ਦਵਾ ਦੇ ਇਹਨੂੰ।
ਉਹ ਤਾਂ ਹੋ ਜੂਆ, ਮੈਂ ਸੁਣਿਆ ਤਾਂ ਹੈਗਾ ਤੀ ਬਥੇਰੇ ਦਵਾਈਆਂ ਦਿੰਦੇ ਨੇ, ਪਰ ਗੱਲ ਸੁਣਾ, ਉਹ ਸੱਚੇ ਪਰਮਾਤਮਾ ਤੇ ਆਸ ਰੱਖਣੀ ਚਾਹੀਦੀ ਹੈ।
ਹਾਂ ਐਂ ਤਾਂ ਮਾਤਾ ਰਾਣੀ ਦੇ ਭਰੋਸਾ ਗਾ ਹੈਂ।
ਹਾਂ, ਬਸ ਮਾਤਾ ਰਾਣੀ ਤੇ ਭਰੋਸਾ ਰੱਖ, ਸਾਰਾ ਕੁਝ ਬਣੂਗਾ। ਹਾਂ, ਗੱਲਾਂ ਮਾਰਦਾ ਤੂੰ ਬਿੰਦਕ ਮਾਰ ਭੋਜਨ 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 ਚੌੜ ਕਰਦਾ ਇਹ, ਇਹਦੀ ਗੌਰ ਰੱਖਿਆ ਕਰ।
ਹਾਂ ਫਿਰ ਐਂ ਕਹਿੰਦੇ ਓਹੋ ਇਹਨੂੰ ਕਾਹਨੂੰ ਛੇੜੀ ਜਾਂਦੇ ਹੋ। ਠੀਕ ਆ, ਗੌਰੇ ਰੱਖਦੀ ਆ ਇਹਦੀ ਤਾਂ ਮੈਂ।
ਹਾਂ ਹਾਂ,
ਮੇਰੀ ਗੱਲ ਤੇ ਤਾਂ ਗੋਗੀ ਨਹੀਂ ਕਰਿਆ ਹੈਗਾ, ਹੋਰੇ ਪਾਸੇ ਟਪਾਤੀ।
ਕਰ ਲਿਆ ਕਰ ਲਿਆ, ਦੱਸ
ਪੁੱਛ ਰਹੀ ਹਾਂ ਕਿਸੇ ਨੂੰ, ਜੇ ਕੋਈ ਦਵਾਈ ਬੂਟੀ ਦੇਗਾ ਦਵਾ ਲਈ ਭੱਜ ਕੇ।
ਮੈਂ ਪਤਾ ਕਰ ਲੂੰਗਾ। ਹੁਣ ਇਹ ਹਰੇਕ ਤੇ ਯਕੀਨ ਵੀ ਨਹੀਂ ਕਰਿਆ ਜਾਂਦਾ, ਜਨਾ ਖਣਾ ਦਵਾਈ ਦੇਣ ਲੱਗ ਰਿਹਾ।
ਹਾਂ ਆਹੋ ਤੁਸੀਂ ਲੈ ਜਿਓ, ਠੀਕ ਆ, ਤੁਸੀਂ ਲੈ ਜਿਓ ਫਿਰ ਦਵਾਈ ਦਵਾ ਲਈ।
ਹਾਂ ਹੈ, ਮੈਂ ਪਤਾ ਕਰ ਲੂੰ, ਤੈਨੂੰ ਨਾਲ ਜਾਣਾ ਪਊਗਾ। ਹਾਂ,
ਨਾਲ ਨਾ ਜਾਣ ਨੂੰ ਤਾਂ ਕੀ ਹੋਇਆ, ਤੁਸੀਂ ਲੈ ਜਿਓ ਸਕੂਟਰੀ ਤੇ ਚੜਾ ਕੇ ਦੋਨੇ ਜਣੇ ਲੈ ਆਇਓ ਦਵਾਈ। ਹੁਣ ਨਾਲ ਮੈਨੂੰ ਸਾਰੇ ਪਾਸੇ ਬੰਨਿਆ ਹੋਇਆ ਹੈਗਾ।
ਉਹ ਤੀਵੀਆਂ ਦੀਆਂ ਗੱਲਾਂ ਤੀਵੀਆਂ ਦੇ ਹੁੰਦੇ ਨੇ, ਮੈਂ ਕੀ ਪੁੱਛੂਆਂ ਉਹਨੂੰ, ਉੱਥੇ ਤੂੰ ਗੱਲ ਕਰ ਲਈ।
ਚੱਲ ਠੀਕ ਆ ਚੰਗਾ।
ਹਾਂ, ਗੱਲਾਂ ਮਾਰਦੀ ਐ।
ਚੰਗਾ।
ਆ ਜਾਂਦੇ ਚਾਹ ਪੀ ਕੇ, ਮੈਂ ਤਾਂ ਦੁਕਾਨ ਤੇ ਜਾਣਾ, ਦੇਖਦਾ ਉਹਨੇ ਉੱਥੇ ਕਸਰੇ ਨੇ ਕੁਝ ਵੇਚਿਆ ਸੌਦਾ ਛੱਪਾ ਕਨਾ।
ਆਹੋ, ਵਗ ਗਈਆਂ ਦੁਕਾਨ ਤੇ।
ਹਾਂ ਲੈ ਦੇਖ ਲੈ, ਕਰਦੀ ਗਈ ਹੈ, ਹੱਦ ਤੱਕ ਚਾਹ ਲੈ ਕੇ ਨਹੀਂ ਮੁੜੀ।
ਆ ਜੂਗੀ ਫਿਰ, ਹੁਣ ਚਾਹ ਉਬਲਦੀ ਉਬਲੂਗੀ। ਸੋਕੀ ਦੇ ਬਾਈ ਤੁਸੀਂ ਇੰਨੀ ਧਮੱਚੀ ਕਦੋਂ ਚੱਕਦੇ ਹੁੰਨੇ ਹੋਗੇ?
ਮੈਨੂੰ ਲੱਗਦਾ ਕਿਹੜਾ ਬੁਕਣਾ ਪਿਆਉਂਗੇ ਤੁਸੀਂ। ਤੂੰ ਕੀ ਖਾਵੇਂਗਾ ਓਏ?
ਲੈ ਟੈ ਜਾਣ, ਕਿਵੇਂ ਮੂੰਹ ਲੁਕੋ ਕੇ ਲੰਘਦਾਗਾ,
ਹਾਂ, ਕੀ ਹੋ ਗਿਆ? ਤੇਰੇ ਸੱਪ ਲੜ ਗਿਆ ਕਿ ਐਂ ਬੋਲਦੀ ਐ?
ਕਿਵੇਂ ਮੂੰਹ ਲੁਕੋ ਕੇ ਲੰਘਦਾਗਾ?
ਉਹ ਧੁੱਪ ਹੋ ਰਹੀ ਐ, ਮੂੰਹ ਲੁਕਾਉਣ ਨੂੰ ਐਂ ਕਰ ਰੱਖਿਆ, ਦੱਸ ਕੀ ਮੈਂ ਤੀਵੀਂ ਐ ਮੂੰਹ ਲੁਕਾਉਣ ਨੂੰ?
ਹੋਰ ਧੁੱਪ ਹੋ ਰਹੀ ਹੈਗੀ।
ਹਾਂ, ਦੱਸ ਕਿਵੇਂ ਮੱਚੀ ਫਿਰਦੀ ਐ?
ਮੱਚਾਂ ਨਾ ਤਾਂ ਹੋਰ ਕੀ ਕਰਾਂ?
ਕੀ ਹੋ ਗਿਆ?
ਉਹਦੇ ਨਾਲ ਫਿਰਦਾ ਰਹਿਣਾ, ਅੱਖ ਮਟੱਕੇ ਜੇ ਕਰਦਾ, ਮੈਨੂੰ ਕੀ ਪਤਾ ਨਹੀਂ ਲੱਗਦਾ।
ਕਿਹਦੇ ਨਾਲ ਆ?
ਲਾਲੇ ਦੀ ਸਾਲੀ ਨਾਲ।
ਹੈ ਦੇਖ ਲੈ, ਲੈ ਮੈਂ ਲਾਲੇ ਦੀ ਸਾਲੀ ਨਾਲ ਅੱਖ ਮਟੱਕੇ ਕਰੂੰਗਾ।
ਪਤਾ ਮੈਨੂੰ, ਤਾਂ ਹੀ ਤਾਂ ਮੈਨੂੰ ਮੂੰਹ ਨਹੀਂ ਲਾਇਆ ਉਦੋਂ ਸੌਦਾ ਲੈਣ ਆਈ ਤੀ। ਐਂ ਕਰਦਾ ਜਿਵੇਂ ਮੈਨੂੰ ਤਾਂ ਕਸ ਦਾ ਪਤਾ ਹੀ ਨਹੀਂ ਹੈਗਾ, ਮੈਂ ਤਾਂ ਬੌਲੀ ਕਮਲੀ ਆ।
ਦੇਖ ਲੈ, ਆਪਦੀਆਂ ਤੇ ਪੜਦਾ ਦਿੰਨੀ ਐ, ਆਪਦੀਆਂ ਗੱਲਾਂ ਤੇ ਪੜਦਾ ਦਿੰਨੀ ਐ ਵੀ ਮੈਨੂੰ ਨਾ ਕੁਛ ਕਹਿ ਦੇ ਪਹਿਲਾਂ।
ਮੇਰੀਆਂ ਕੀ ਗੱਲਾਂ ਨੇਗੀਆਂ?
ਕਿ ਮੈਨੂੰ ਪਤਾ ਨਹੀਂਗਾ, ਮੈਂ ਤਾਂ ਤੈਨੂੰ ਇੱਕ ਪਰਤਿਆਂ ਦਾ ਸੀਗਾ ਤੇ ਤਾਂ ਦਿਖਿਆ ਤੀ ਉਹੀ ਜਾਤ।
ਕੀ ਕੀ ਪਰਤੇ ਹੁੰਦਾ ਤੀ?
ਕਿਉਂ ਲਾਲੇ ਨਾਲ ਖੇਤ ਨਹੀਂ ਗਈ?
ਮੈਂ ਤਾਂ ਹਰਾ ਲੈਣ ਗਈ ਤੀ, ਮੈਂ ਕਿਹੜਾ ਲਾਲੇ ਨਾਲ ਗਈ ਤੀ? ਨਾਲੇ ਉਹ ਤਾਂ ਉਧਰੋਂ ਉਹ ਜਾਂਦਾ ਤੇ ਲੰਘੇ, ਉਧਰੋਂ ਮੈਂ ਲੰਘ ਗਈ।
ਕੋਈ ਨਾ ਕੋਈ ਨਾ, ਮੈਂ ਸਭ ਜਾਣਦਾ, ਤੈਨੂੰ ਕੀ ਐ ਵੀ ਮੈਨੂੰ ਕੁਛ ਪਤਾ ਹੀ ਨਹੀਂਗਾ ਹੈ।
ਤੂੰ ਰਹਿਣ ਦੇ, ਰਹਿਣ ਦੇ।
ਨਹੀਂ, ਮੈਂ ਤਾਂ ਤੈਨੂੰ ਆਖਿਆ ਸੀਗਾ, ਮੈਂ ਕਿਹਾ ਦੇਖਦਾ ਭਲਾ ਕੀ ਕਹਿੰਦੀ ਐ, ਤੂੰ ਜਾ ਕੇ ਲਾਲੇ ਦੀ ਕੁੱਛਲ ਚ ਜਾ ਵੜੀ।
ਦੇਖ ਲੈ ਬੋਲਦਾ, ਦੇਖ ਲੈ ਕਿਵੇਂ ਆ ਮੈਨੂੰ। ਮੈਂ ਤਾਂ ਕੁੱਛੜ ਚ ਬੜੀਆਂ ਹੈ।
ਹੋਰ ਕੀ ਸੀਗਾ?
ਮੈਂ ਤਾਂ ਸੌਦਾ ਹੂੰ ਪਵਾ ਲਈ।
ਨਾ ਖੇਤ ਕੀ ਮੱਕੀ ਚ ਟਾਂਡੇ ਮੰਗਦੀ ਤੀ?
ਮੱਕੀ ਚ ਮੈਂ ਵੱਢ ਕੇ ਨੀ ਲਿਆਉਣਾ ਤੀ ਹਰਾ ਚਾਰਾ।
ਕੋਈ ਨਾ, ਕਰ ਲੈ ਜਿਹੜੀਆਂ ਕਰਨੀਆਂ ਨੇ, ਤੇਰੇ ਮੂਹਰੇ ਆਣਗੀਆਂ।
ਕੀ ਆਉਣਗੀਆਂ ਮੂਹਰੇ?
ਆਣ ਤਾਂ ਲੱਗ ਰਹੀਆਂ ਨੇ, ਲੈ ਲੈ ਤਾਂ ਲਾਲੇ ਤੋਂ ਕੀ ਲਏਂਗੀ ਹੁਣ?
ਤੂੰ ਰਹਿਣ ਦੇ, ਜਾਣ ਦੇ ਤੂੰ। ਜਿਹੜੀ ਚਲਾਕੀ ਤੂੰ ਕਰ ਰਿਹਾ ਮੈਨੂੰ ਸਾਰਾ ਪਤਾ ਲੱਗਦਾਗਾ।
ਮੈਂ ਕਹਿੰਦਾ ਤੂੰ ਜਾਣਦੇ, ਮੈਨੂੰ ਸਾਰਾ ਪਤਾ ਲੱਗਦਾ ਹੈ।
ਹਾਂ, ਸਾਰਾ ਪਤਾ ਲੱਗਦਾਗਾ ਮੈਨੂੰ।
ਹਾਂ,
ਪਤਾ ਤੀ ਉਦੋਂ ਕਦੇ ਅੱਲਾਂ ਕਦੇ ਗੋਭੀਆਂ ਦਿਖਾਉਂਦਾ ਫਿਰਦਾ ਤੀ, ਪਤਾ ਤੀ ਮੈਨੂੰ ਵੀ।
ਉਹ ਤਾਂ ਫਿਰ ਮੈਂ ਤਾਂ ਹੁਣ
ਮੈਂ ਤੇਰੇ ਕਣੀਓ ਦੇਖ ਰਹੀ ਤੀ, ਨਿਗਾਹ ਮੇਰੀ ਤੇਰੇ ਚ ਤੀਗੀ।
ਮੈਂ ਤਾਂ ਨੌਕਰ ਬੰਦਾ, ਹੁਣ ਸੁਨੀਤਾ ਨੇ ਕਹਿਤਾ ਭਾਈ ਇਹਨੂੰ ਖੇਤ ਚ ਗੇੜਾ ਮਰਾ ਦੇ, ਦਿਖਾ ਦੇ, ਉਹ ਕਦੇ ਕਹਦੇ ਕਰੇ ਆ ਕੀ ਚੀਜ਼ ਆ ਭਾਈ, ਹੁਣ ਮੈਂ ਤਾਂ ਦੱਸੂਗੀ ਜਦ ਮੈਂ ਨੌਕਰ ਬੰਦਾ।
ਸੁਨੀਤਾ ਤੇ ਕਿਹੜੇ ਪੈਰਾਂ ਚ ਪਾਕਾ ਨਿਕਲ ਰਿਹਾ ਤੀਗਾ, ਉਹ ਨਹੀਂ ਦਿਖਾ ਸਕਦੀ ਤੀਗੀ।
ਫਿਰ ਮੈਂ ਤਾਂ ਕਹਿ ਨਹੀਂ ਸਕਦਾ ਅਗਲੀ ਨੂੰ ਵੀ ਭਾਈ ਤੂੰ ਦਿਖਾ ਕੇ ਆਇਆ, ਮੈਂ ਤਾਂ ਨੌਕਰ ਹਾਂ।
ਤੈਨੂੰ ਤਾਂ ਮੌਕਾ ਚਾਹੀਦਾ ਤੇ ਮੌਕਾ ਚਾਹੀਦਾ ਤੂੰ ਠਰਕਾ ਭੋਰਨ ਦਾ।
ਚੱਲ ਮੈਂ ਤਾਂ ਨੌਕਰ ਤੀ ਅਗਲੇ ਦਾ, ਭਾਈ ਮੈਨੂੰ ਜਾਣਾ ਪਿਆ, ਕਹਿਣਾ ਮੰਨਣਾ ਪਿਆ, ਤੈਨੂੰ ਕੀ ਹੋਇਆ ਤੀਆ?
ਹਾਂ, ਤੈਨੂੰ ਤਾਂ ਬਹਾਨਾ ਚਾਹੀਦਾ ਤੇ ਉਹਦੇ ਨਾਲ ਆਏ ਫਿਰਨ ਦਾ ਐ।
ਕੋਈ ਨਾ ਕੋਈ ਨਾ, ਤੈਨੂੰ ਇੱਕ ਦੋ ਦਿਨਾਂ ਚ ਆਪੇ ਪਤਾ ਲੱਗ ਜੂਗਾ।
ਕੀ ਪਤਾ ਲੱਗ ਜੂਗਾ?
ਕੋਈ ਦੇਖ ਤਾਂ ਸਹੀ ਕੀ ਬਣਦਾ ਹੈ।
ਬਾਲੇ ਦਿਨ ਨਹੀਂ ਰਹਿੰਦੀ ਉਹ, ਜਿਹਦੇ ਕਰਕੇ ਛੱਡਿਆ ਮੈਨੂੰ।
ਮੈਂ ਕਦ ਕਹਿਣਾ ਵੀ ਰਵੇ ਮੇਰੇ ਭਾਵੇਂ ਤਾਂ ਅੱਜ ਵਗ ਜੇ, ਆਪਾਂ ਨੂੰ ਤਾਂ ਕੋਈ ਟੈਨਸ਼ਨ ਹੀ ਨਹੀਂ ਗੀ।
ਹਾਂ, ਉਹ ਤਾਂ ਰਿਸ਼ਤੇਦਾਰ ਨਹੀਂ, ਉਹਦਾ ਕੀ ਪਤਾ ਮਹਿਮਾਨ ਆ ਗਈ, ਉਹਦਾ ਕੀ ਪਤਾ ਕਦੋਂ ਲੰਘ ਜੇ।
ਤੂੰ ਮਾਰ ਲੈ ਮਾਰ ਲੈ ਮੂੰਹ, ਦੇਖਾਂ ਲਾ ਲੈ ਕਿੰਨਾ ਕੁ ਚਿਰ ਘਰ ਖਵਾਊਗਾ।
ਖਵਾ ਦੂਗਾ ਕੋਈ ਨੀ।
ਆਹੋ।
ਦੇਖ ਲੈ ਕਿਵੇਂ ਮੱਚਿਆ ਫਿਰਦਾ ਗਾ, ਘਰੇ ਜਾਣਾ। ਉਹ ਤਾਂ ਕਹਿੰਦਾ ਬਿਮਾਰੀ ਪੈਣਾ, ਕਹਿੰਦਾ ਮੈਥੋਂ ਨੀ ਸੌਦਾ ਪੂਰਾ ਹੁੰਦਾ ਹੈਗਾ, ਮੈਂ ਕਿੰਨੇ ਕੁ ਬਹਾਨੇ ਲਾਵਾਂ। ਪਹਿਲਾਂ ਕਿਵੇਂ ਕਦੇ ਕਿਸੇ ਦੇ ਨਾਂ ਤੇ ਲਿਖਦਾ ਸੀ, ਕਦੇ ਕਿਸੇ ਦੇ ਨਾਂ ਤੇ ਲਿਖਦਾ ਸੀ। ਸਾਰਾ ਦੇ ਕੇ ਨਾ ਮੇਰੇ ਐਂ ਠੇਡਾ ਹੀ ਮਾਰਿਆ ਗਏ ਨੇ, ਰੁੜ ਜਾਣਾ।
ਲੈ ਸੁਣ ਲੈ ਗੱਲ ਹੁਣ ਧਿਆਨ ਨਾਲ, ਬਾਰ ਬਾਰ ਮੈਥੋਂ ਮਗਜਮਾਰੀ ਨਹੀਂ ਹੁੰਦੀ ਹੈਗੀ।
ਨਾ ਸੋਕੀ ਦੇ ਬਾਈ, ਮੈਨੂੰ ਐ ਦੱਸ, ਪਹਿਲਾਂ ਤਾਂ ਇੰਨੀਆਂ ਗੱਲਾਂ ਤਾਂ ਅੰਦਰ ਬੈਠ ਕੇ ਕਰਨੇ, ਹੁਣ ਉਰਾ ਆ ਕੇ ਗੱਲ ਸੁਣ ਲੈ। ਕੀ ਗੱਲ ਸੁਣਾ ਹੁਣ ਤੁਹਾਡੀ ਮੈਂ?
ਫਿਰ ਹੁਣ ਉਹਦੇ ਹੁੰਦੇ ਤੈਨੂੰ ਕਿੰਨਾ ਕੁ ਕਹਾਂ, ਹੁਣ ਤੈਨੂੰ ਕੱਲੀ ਨੂੰ ਸਮਝਾਣਾ ਵੀ ਮੁੜ ਕੇ ਮੈਨੂੰ ਇਹ ਦੁਬਾਰੇ ਲਾਂਭਾ ਨਾ ਆ ਜੇ।
ਚੱਲ ਠੀਕ ਹੈ ਜੀ, ਤੁਸੀਂ ਤਾਂ ਊਂ ਹੀ ਸਾਰਾ ਦਿਨ ਹੋਰ ਹੀ ਗੱਲਾਂ, ਉਹੀ ਗੱਲ ਦੇ ਬਾਅਦ ਪੈ ਆਉਂਦੀ ਹੈ।
ਠੀਕ ਹੈ, ਫਿਰ ਉਹ ਆਂਦੀ ਹੈ, ਫਿਰ ਹੁਣ ਗੱਲ ਸੁਣ ਲੈ ਧਿਆਨ ਨਾਲ, ਸਮਝ ਗਈ?
ਇਹ ਉਹ ਟੰਗਾ ਅੜ ਗਈ।
ਚੰਗਾ ਫਿਰ ਮੈਂ ਜਾਨਾ ਦੁਕਾਨ ਤੇ।
ਠੀਕ ਹੈ ਜੀ, ਕੋਈ ਨਾ, ਜਾ ਵਗ ਜਾਓ ਫਿਰ ਦੁਕਾਨ।
ਹਾਂ ਹਾਂ, ਜੇ ਕਿਸੇ ਚੀਜ਼ ਦੀ ਲੋੜ ਹੋਈ ਮੈਨੂੰ ਫੋਨ ਮਾਰ ਦਿਓ।
ਠੀਕ ਹੈ ਜੀ।
ਹਾਂ, ਕਿਤੇ ਆਪ ਭੱਜ ਲਓ।
ਕਾਹਨੂੰ ਜਾਂਦੇ ਜੀ, ਕਿਤੇ ਨਹੀਂ ਜਾਂਦੇ ਹੈਗੇ, ਉਰੀ ਆਂ ਅਸੀਂ ਤਾਂ। ਨਾ ਤੂੰ ਹੁਣ ਮਗਰੇ ਫੇਰ ਆ ਵੱਜੀ।
ਮੈਂ ਤੈਨੂੰ ਐਂ ਕਹਿੰਦੀ ਸੀ, ਆਪਾਂ ਦੁਕਾਨ ਤੇ ਚੱਲਾਂਗੇ ਜੀਜੇ ਮਗਰ।
ਆਈ ਨਹੀਂ ਨਹੀਂ, ਤੂੰ ਮੈਂ ਕਿਉਂ ਮੇਰੀ ਜਾਨ ਦੀ ਦੁਸ਼ਮਣ ਵਾਲੀ ਆ? ਆ ਹੁਣ ਥੋੜਾ ਕੁਛ ਕਰਕੇ ਗਿਆ ਗਾ ਉਹ।
ਉੱਥੇ ਤਾਂ ਫਿਰ ਜੀਜੇ ਹੀ ਹੋਣਾ, ਹੋਰ ਉੱਥੇ ਕੌਣ ਹੋਊਗਾ?
ਅੱਛਾ ਵੀ ਦੁਕਾਨ ਤੇ
ਹਾਂ,
ਚਾਤਰਾ, ਪਰ ਹੁਣ ਤਾਂ ਗਿਆ ਹੈਗਾ ਸੋਕੀ ਦਾ ਬਾਈ ਵੀ ਹੋਣਾ ਹਨਾ ਚਾਤਰੇ ਦਾ।
ਚਾਦਰੇ ਨਾਲ ਆਪਾਂ ਨੂੰ ਕੀ ਮਤਲਬ, ਜਦੋਂ ਜੀਜਾ ਹੋਊਗਾ ਤੇ ਦੁਕਾਨ ਤੇ, ਫਿਰ ਦੁਕਾਨ ਤੇ ਚੱਲਣਾ ਜੀਜੇ ਕੋਲੇ।
ਨਹੀਂ ਕਿਉਂ ਮੇਰਾ ਜਲੂਸ ਕਢਾਉਣੀ ਆ ਭੈਣੇ? ਮਨ ਕਰੇ ਦੁਕਾਨ ਤੇ ਕੋਈ ਹੋਰ ਬੰਦੇ ਬੈਠੇ ਹੋਣ, ਫੇਰ ਮੇਰਾ ਜਲੂਸ ਕੱਢ ਦੂਗਾ, ਉਰੇ ਕੀ ਲੈਣ ਆਈ ਹੈਗੀ। ਤੂੰ ਜਾਣ ਦੇ, ਤੂੰ ਜਾਣ ਦੇ, ਜਿੱਧਰ ਤੇਰਾ ਜੀ ਕਰਦਾ ਮੈਨੂੰ ਲੈ ਕੇ ਲਾਵਾ ਲੁਤਰੀ ਵਾਂਗੂ, ਕਦੇ ਕਿਧਰੇ ਲੈ ਕੇ ਤੁਰ ਪੈ ਨੇ, ਕਦੇ ਕਿਧਰੇ ਲੈ ਕੇ ਤੁਰ ਪੈ।
ਕਿਧਰੇ ਨਹੀਂ ਕੁਛ ਕਹਿੰਦਾ ਮੇਰਾ ਜੀਜਾ, ਕਿਧਰੇ ਨਹੀਂ ਕੁਛ ਨਹੀਂ ਕਹਿੰਦਾ ਮੇਰਾ ਜੀਜਾ। ਮੈਂ ਕਹਿੰਦਾ ਵੀ ਜੀਜਾ ਅਸੀਂ ਤਾਂ ਤੇਰੇ ਕੋਲ ਆਏ ਸੀ ਦੁਕਾਨ ਤੇ, ਐਂ ਕੀ ਹੁੰਦਾ?
ਚੱਲ ਕੋਈ ਨਾ, ਫਿਰ ਵਕਤ ਚੱਲਾਂਗੇ ਮਾੜਾ ਜਿਹਾ ਆ ਹੋ ਜਾਣ ਦੇ, ਠੰਡ ਜੀ ਹੋ ਜਾਣ ਦੇ, ਇਹਨੇ ਜਾਣ ਦੇ ਹਜੇ, ਫਿਰ ਐਂ ਕਹੂਗਾ ਮੰਗ ਰਿਆ ਵੱਜੀ ਆ।
ਕੋਈ ਨਾ, ਮੈਂ ਤੈਨੂੰ ਐਂ ਤਾਂ ਨਹੀਂ ਕਹਿੰਦੀ ਹੁਣੀ ਚੱਲਾਂਗੇ, 10-15 ਮਿੰਟ ਠਹਿਰ ਕੇ ਬਾਅਦ ਚੱਲਾਂਗੇ।
ਤੇਰੇ ਪੈਰ 'ਚ ਭੌਰੀ ਮੈਂ ਤਾਂ ਲੱਗਦਾ ਸਾਰਾ ਦਿਨ ਉਹ ਤੈਨੂੰ ਨਾ ਕੰਜਰ ਅੰਦਰ ਹੀ ਰੱਖਦਾ ਹੋਣਾ।
ਹਾਂ, ਆ ਹੁਣ ਤਾਂ ਜਿੰਨਾ ਦੇ ਮੈਂ ਆਈ ਆਂ ਹੀ ਘਵਾਈ ਰੱਖੂੰ ਤੇਰੀ ਗੇੜੇ।
ਤੂੰ ਮੇਰੇ ਸਿੱਤਰ ਨਾ ਪਵਾ ਦੀ ਫਿਰ ਉੱਥੇ ਜਾ ਕੇ ਨਾ ਕਿਤੇ ਸਾਰਾ ਦਿਨ ਫਿਰਦੀ ਰਿਹਾ ਕਰੀ।
ਉੱਥੇ ਨਹੀਂ ਮੈਨੂੰ ਨਿਕਲਣ ਦਿੰਦੇ, ਇੱਥੇ ਤਾਂ ਮੈਨੂੰ ਮਸਾਂ ਟਾਈਮ ਲੱਗਿਆ ਬਾਹਰ ਜਾਣ ਦਾ, ਤੂੰ ਤਾਂ ਹੱਦ ਹੋਈ ਪਈ ਆ ਤੇਰੇ ਵਾਲੀ ਤਾਂ।
ਹਾਂ ਤੂੰ ਤਾਂ ਇਹਦਾ ਮਤਲਬ ਤੂੰ ਐਂ ਕਹਿ ਮੈਂ ਤਾਂ ਜੇਲ੍ਹ ਚੋਂ ਨਿਕਲ ਕੇ ਆਈ ਆ।
ਹਾਂ, ਜੇਲ੍ਹ 'ਚ ਜਿਵੇਂ ਜਿੰਦਾ ਲੱਗਿਆ ਹੋਇਆ ਸੀ, ਹੁਣ ਜਿੰਦਾ ਖੁੱਲ ਗਿਆ।
ਬੜਾ ਪੰਗਾ ਛੇੜਿਆ ਮੇਰੇ ਤਾਂ ਜਾਨ ਨੂੰ ਤੇਰਾ ਹੈ, ਹੁਣ ਬਸ ਲਈ ਫਿਰੀ ਜਾਏ ਤਾਂ।
ਤੂੰ ਮੰਨ ਜਾ, ਰੁੱਸਿਆ ਨਾ ਕਰ, ਆਖੇ ਲੱਗ ਜਾ ਤੂੰ।
ਨਹੀਂ ਮੈਂ ਤਾਂ ਮੰਨ ਰਹੀ ਆ, ਪੜੋ ਤੇਰਾ ਭਣੋਈਆ ਗਾਲਾਂ ਦਿੰਦਾ ਜਿਹੜੇ ਉਹ ਤੋਂ
ਉਹਨੂੰ ਦੋ ਮਿੱਠੀਆਂ ਗੋਲੀਆਂ ਦੇ ਦਾਂਗੇ, ਉਹ ਤਾਂ ਆਪੇ ਮੰਨ ਜੂ ਮੇਰਾ ਜੀਜਾ।
ਕੰਮ ਮਹਾ ਪਤਾ ਨਹੀਂ ਕੀ ਕਹਿੰਦੀ ਆ, ਐਂ ਅੰਦਰ ਬਿੱਲੀ ਵੜ ਗਈ, ਮਨ ਕਰੇ ਦੇਖ ਭਾਂਡੇ ਰੱਖ ਕੇ
ਕਿੱਧਰੇ ਨਹੀਂ ਲੱਗੀ ਭਾਂਡੇ ਮਾਰਨ।
ਲੈ ਚੱਲਾਂ ਦੁਕਾਨ ਤੇ ਛੇਤੀ। ਆ ਕਿੱਧਰ ਆਂਦੀ ਐ? ਹੋਰ ਫਿਰ ਕਿਵੇਂ ਐ?
ਠੀਕ ਆ, ਵਧੀਆ, ਤੂੰ ਦੱਸ ਕਿਵੇਂ ਆ?
ਆ ਮੂੰਹ ਜਿਹਾ ਕਿਵੇਂ ਕੱਖੇ ਤੇ
ਵਧੀਆ ਰਾਹ 'ਚ ਮਿਲ ਗਿਆ।
ਹੈ?
ਵਧੀਆ ਰਾਹ 'ਚ ਮਿਲ ਗਿਆ ਚਾਤਰਾ ਗਾ।
ਹੋਰ ਕੀ ਤੂੰ ਘਰੇ ਆਂਦੀ ਤੀ?
ਮੈਂ ਤਾਂ ਚਾਤਰੇ ਦੀ ਗੱਲ ਕਰਦੀ ਤੀ।
ਫਿਰ ਤੈਨੂੰ ਦਿਖਦਾ ਨਹੀਂ ਉਹ ਸਾਹਮਣੇ ਕੋਠੀ ਐ ਜਿਹੜੀ ਅਸੀਂ ਲਈ ਐ ਨਵੀਂ? ਹੁਣ ਕੀ ਤੂੰ ਘਰੇ ਆਵੇਂਗੀ?
ਘਰੇ ਕਾਹਨੂੰ ਆਉਂਦੀ ਸੀ, ਮੈਂ ਤਾਂ ਊਂ ਜਾਂਦੀ ਤੀ। ਹੁਣ ਰਾਹ ਗਲੀ ਵਿੱਚ ਦੀ ਤਾਂ ਲੰਘ ਸਕਦੇ ਆ, ਹੁਣ ਜੇ ਤੇਰਾ ਘਰ ਆ ਗਿਆ ਉਰੇ ਐਂ ਥੋੜਾ ਗਾ ਵੀ ਤੂੰ ਰਾਹ 'ਚ ਲੰਘਣੋਂ ਹਟਾ ਦੇਂਗਾ।
ਚੱਲ ਲੰਘ ਜੀ ਫਿਰ, ਇੰਨੀ ਕਾਹਤੋਂ ਭਖੀ ਫਿਰਦੀ ਐ? ਕੀ ਗੱਲ ਹੋ ਗਈ?
ਪਕਾਣਾ ਤਾਂ ਹੋਰ ਕੀ ਕਰਾਂ।
ਕੀ ਹੋ ਗਿਆ?
ਚਾਤਰਾ ਮੈਨੂੰ ਇੰਨੀਆਂ ਗੱਲਾਂ ਸੁਣਾ ਗਿਆ, ਤੂੰ ਚਾਤਰੇ ਨੂੰ ਦੱਸਤਾ
ਕੀ ਦੱਸਤਾ ਮੈਂ ਚਾਤਰੇ ਨੂੰ?
ਵੀ ਤੇਰੇ ਨਾਲ ਗੱਲ ਕਰਦੀ ਆ ਹੁਣ।
ਉਹਨੂੰ ਪਤਾ ਲੱਗ ਗਿਆ, ਮੈਂ ਕਾਹਨੂੰ ਦੱਸਿਆ?
ਸੌ ਕੁਛ ਸੁਣਾ ਕੇ ਗਿਆ ਮੈਨੂੰ ਗਲੀ 'ਚ।
ਆਏ ਉਹਦੀ ਕੀ ਤਾਕਤ ਹੈ? ਮੈਂ ਹੁਣੇ ਜਾ ਕੇ ਟੰਡ ਦੂੰ, ਐਡੀ ਕੀ ਗੱਲ ਹੋ ਗਈ?
ਕੀ ਕਹਿੰਦਾ ਤੀ ਮੈਨੂੰ ਦੱਸ।
ਨਾਲ ਗੱਲ ਦੀ ਗੌਰ ਕਰ ਲੈ, ਤੇਰੀ ਸਾਲੀ ਨਹੀਂ ਆ ਰਹੀ ਐ, ਉਹਦੇ ਨਾਲ ਅੱਖ ਮਟੱਕੇ ਕਰਦਾ ਹੁਣ ਉਹ ਤਾਂ ਮੈਨੂੰ ਉਹਨੇ ਇੱਕੋ ਦਮ ਛੱਡਤਾ,
ਹਾਂ, ਐ ਕਿਵੇਂ ਕੱਲ ਉਹਦੀ ਕੀ ਤਾਕਤ ਹੈ? ਹੈ ਐ ਕਹੀਂ ਤੋਂ ਕੁਛ ਨਹੀਂ ਹੁੰਦਾ ਹੈਗਾ, ਕਹਿਣ ਨਾਲ ਕੀ ਬਣਦਾ?
ਕਰੀ ਤਾਂ ਜਾਂਦਾਗਾ।
ਮੈਨੂੰ ਮੇਰੀ ਸਾਲੀ ਤੇ ਪੂਰਾ ਮਾਣ ਹੈ, ਉਹ ਕਿੱਥੇ ਉਹਨੂੰ ਲਵੇ ਲੱਗਣ ਦੇ ਜੂਆ।
ਤੈਨੂੰ ਤੇਰੀ ਸਾਲੀ ਤੇ ਪੂਰਾ ਮਾਣ ਆ, ਫਿਰ ਚਾਤਰੇ ਤੇ ਵੀ ਹੋਣਾ ਚਾਹੀਦਾ ਹੈਗਾ। ਚਾਤਰੇ ਤੇ ਮੈਨੂੰ ਚਾਤਰੇ ਤੇ 1% ਭਰੋਸਾ ਨਹੀਂ ਹੈਗਾ, ਮੈਂ ਨਹੀਂ ਮੰਨਦੀ ਹੈਗੀ, ਮੈਨੂੰ ਯਕੀਨ ਹੈ।
ਫਿਰ ਉਹ ਉਦੋਂ ਤਾਂ ਬੜਾ ਚਤਰੇ ਦੀ ਮਾਲਾ ਜਪਦੀ ਤੀ, ਹੁਣ ਕੀ ਹੋ ਗਿਆ? ਹੁਣ ਮਿੰਟ ਚ ਬਦਲ ਗਈ।
ਤੂੰ ਵੀ ਕਿਹੋ ਜਿਹੀਆਂ ਗੱਲਾਂ ਕਰੀ ਜਾਨਾਗਾ।
ਹਾਂ ਫਿਰ ਐਂ ਕਹਿਣਾ,
ਫਿਰ ਜੇ ਤੈਨੂੰ ਗੱਲ ਦੱਸਤੀ ਹੁਣ ਤੂੰ ਐਂ ਕਹਿਣਾਗਾ।
ਚੱਲ ਕੋਈ ਨਾ, ਉਹ ਤਾਂ ਠੀਕ ਹੈ ਗੱਲ ਦੱਸਤੀ। ਕਿੱਥੇ ਜਾਂਦੀ ਤੀ?
ਉਧਰੋਂ ਨੀ, ਮੈਂ ਤਾਂ ਹੁਣ ਘਰ ਨੂੰ ਜਾਂਦੀ ਸੀਗੀ, ਘਰ ਨੂੰ ਜਾਂਦੀ ਸੀ।
ਹੈ ਉੱਥੇ ਦੁਕਾਨ ਤੇ ਆ ਜਾਂਦੀ, ਚਾਰ ਗੱਲਾਂ ਕਰ ਲੈਂਦੇ।
ਦੁਕਾਨ ਤੇ ਆਵਾਂ, ਨਾਲੇ ਬਾਗ ਚੱਲਦੀ ਆ, ਨਾਲੇ ਬਾਗ ਚੱਲਦੀ ਆ।
ਹੋਰ ਹੈ ਚਲ ਆ ਜਾ, ਉਹ ਨਾਲ ਹੀ ਤਾਂ ਕੋਈ ਦੇਖ ਲੂਆ, ਗੱਲਾਂ ਬਣ ਜਾਣਗੀਆਂ। ਮਗਰ ਮੂਹਰੇ ਆ ਜੀ।
ਐਂ ਕਰਦੇ ਆਂ, ਪਹਿਲੇ ਪਾਸੋਂ ਦੀ ਆਉਣੀ ਆ, ਉੱਪਰ ਦੀ ਹੋ ਕੇ ਆਉਣੀ ਆ ਫਿਰ ਨਹੀਂ ਦੇ।
ਹੈ ਚੱਲ ਠੀਕ ਹੈ, ਉੱਧਰ ਦੀ ਆ ਜੀ ਫਿਰ।
ਚੰਗਾ ਆਉਣੀ ਆ ਨਾਲੇ ਮੈਂ ਜਾਈ ਨਾ ਕਿਸੇ ਪਾਸੇ ਨਾਲ ਸਮਾਨ ਦੇਖ ਕੇ ਆਉਂਗੀ ਕੀ ਕੀ ਹੈਗਾ ਘਰੇ,
ਚੰਗਾ ਠੀਕ ਹੈ, ਠੀਕ ਹੈ। ਦੁਕਾਨ ਤੇ ਤਾਂ ਹੁਣ ਜਾਊਂਗੀ, ਹੋਰ ਕਿੱਥੇ ਜਾਣਾ?
ਸੌਦਾ ਦੇਖ ਲਾਂ ਮੈਂ ਘਰੇ ਜਾ ਕੇ ਕਿੰਨਾ ਕੁ, ਫਿਰ ਘਰੇ ਜਾ ਕੇ ਫੇਰ ਆਉਂਗੀ ਨਾਲੇ।
ਚੱਲ ਠੀਕ ਹੈ, ਭਗ ਜਾ ਭਗ ਜਾ, ਕੋਈ ਦੇਖ ਲੂਆ, ਐਵੇਂ ਗੱਲਾਂ ਬਣ ਜਾਣਗੀਆਂ। ਇੱਥੇ ਤਾਂ ਸਾਰੀ ਪਿੰਡ ਐਡਾ ਕੁੱਤੇ ਦਾ ਵੱਢਿਆ ਹੋਇਆ, ਮਾੜੀ ਜੀ ਗੱਲ ਤੋਂ ਜਿਵੇਂ ਕਹਿੰਦੇ ਨਹੀਂ ਹੁੰਦਾ ਉਂਗਲ ਫੜ ਕੇ ਪਹੁੰਚਾ, ਉਹ ਕੰਮ ਕਰ ਦਿੰਦੇ ਨੇ। ਮਾੜੀ ਜੀ ਗੱਲ ਤਾਂ ਬਤੰਗੜ ਬਣਾ ਦਿੰਦੇ ਨੇ। ਹੈ ਫਿਰ ਐਂ ਕਿਹੜਾ ਬਿੱਲੇ ਰਾਮ ਡਰਦਾ ਹੈ? ਹੈ ਸਾਰੇ ਪਿੰਡ ਨਾਲ ਟੱਕਰ ਲੈ ਲੂ ਜਿੱਦੇ ਆਪਦੀ ਤੇ ਆ ਗਿਆ, ਗੱਲਾਂ ਮਾਰਦੇ ਨੇ। ਚੱਲ ਗਿਆ।
ਚਾਤਰੇ ਕੋਈ ਗਾਹਕ ਵੀ ਨਹੀਂ ਆਂਦਾ, ਦੇਖ ਲੈ ਇੱਕੇ ਆਂਦੀ ਸੀਗੀ, ਉਹੀ ਜੀ ਲਵਾਈ ਰੱਖਦੀ ਤੀ, ਹੁਣ ਤਾਂ ਦੁਕਾਨ ਤੇ ਜੀ ਵੀ ਨਹੀਂ ਲੱਗਦਾ। ਉਹ ਇੱਕ ਗੱਲ ਤਾਂ ਹੈਗੀ ਆ ਚਾਤਰਿਆ, ਤੇ ਆਪਦੇ ਪੈਰ ਆਪੇ ਕਹਾੜਾ ਮਾਰਿਆ। ਬਿੱਲੇ ਰਾਮ ਨੇ ਤੈਨੂੰ ਕੀ ਦੇਤਾ ਜੇ ਗੱਲ ਕਰਾਤੀ ਤੇ? ਹੁਣ ਦੱਸ ਕੀ ਕਰੀਏ? ਨਾ ਬਿੱਲੇ ਰਾਮ ਦੀ ਸਾਲੀ ਹੱਥ ਤਰਾਉਂਦੀ ਐ। ਮੇਰਾ ਸਾਲਾ ਬਿੱਲਾ ਰਾਮ ਸ਼ੱਕੇ ਉਹ ਕਰਦਾ ਮੇਰੇ ਤੇ। ਚੱਲ ਸਕੀਮ ਤਾਂ ਕੋਈ ਲਾਵਾਂਗੇ, ਐਂ ਤਾਂ ਨਹੀਂ ਗੱਲ ਬਣਦੀ, ਕਰਦੇ ਆ ਕੋਈ ਹੀਲਾ। ਬਿੱਲੇ ਰਾਮ ਆ ਗਿਆ ਓਏ।
ਉਹ ਕੀ ਬੋਲੀ ਜਾਂਦਾ ਇਕੱਲਾ?
ਉਹ ਮੈਂ ਤਾਂ ਬਾਬੂ ਜੀ ਐਂ ਕਹਿੰਦੀ ਆ, ਮਹਾ ਗਾ ਕੇ ਆਨੂੰ ਹਟ ਕੇ ਲੈ ਬਹਿ ਜਾਓ ਆਜੋ।
ਉਹ ਬਹਿ ਤਾਂ ਜਾਊਂਗਾ, ਦੂਜੀ ਕੁਰਸੀ ਕਿੱਧਰ ਗਈ?
ਉਹ ਦੋਏ ਤਾਂ ਰੱਖੀਆਂ ਨੇ ਮੈਂ ਥੱਲੇ।
ਉਹ ਇਹ ਤਾਂ ਤਰਖੀਆਂ ਨੇ ਦੋ, ਉਹ ਦੂਜੀ ਜਿਹੜੀ ਵੱਡੀ ਕੁਰਸੀ ਦੀ
ਉਹ ਦੇਖ ਬਾਬੂ ਜੀ, ਉਹ ਪਈ ਆ ਮੇਰੀ ਅੱਖਾਂ ਨਾਲ ਦੇਖ ਲਓ ਸਾਹਮਣੇ, ਉਹ ਤਾਂ ਰੱਖਿਆ ਸਮਾਨ ਉੱਤੇ ਵੀ।
ਆ ਸਾਹਮਤੀ ਮੈਨੂੰ ਤਾਂ ਲੱਗਦਾ ਫਿਰ ਜਿਹੜਾ ਹਿਲਾਤੀ ਖੁੰਝੇ ਤੋੜਤੀ।
ਹਾਂ ਹਾਂ ਹਾਂ, ਉਹ ਕਾਹਨੂੰ ਤੋੜਤੀ? ਉਹ ਧਰਤਾ ਸਮਾਨ ਵੀ ਚੱਲ ਵਾਧੂ ਪਈ ਐ।
ਉਹ ਮੈਨੂੰ ਪਤਾ ਹੈ ਵਿਹਲਾ ਬੈਠਾ ਉਰੇ ਜਿਆਦੇ ਝੂਟੇ ਲਈ ਜਾਂਦਾ ਹੋਣਾ। ਹਾਂ ਕਰਤੀ ਉਹਦੇ ਦਾ ਟੰਗਾ ਤਾਂ। ਹਾਂ
ਉਹ ਮੈਨੂੰ ਸਵਾਦ ਨਹੀਂ ਆਇਆ, ਮਹਾ ਆਹੀ ਇਹਤੀ ਬੈਠਾਂਗੇ ਆਪਾਂ ਤਾਂ।
ਹਾਂ ਠੀਕ ਹੈ, ਸੌਂ ਤਾਂ ਡਲਿਆਂ 'ਚ ਲੇਟਣ ਦਾ ਸੁਭਾਅ ਹੈ, ਡਲਿਆਂ 'ਚ ਲੇਟੋਗੇ।
ਹੋਰ ਉਹਦਾ ਐ ਮਾਂਗਰੂ ਝੂਟੇ ਜੇ ਮਰੀ ਜਾਂਦੀ ਤੀ, ਇੱਥੇ ਟੂ ਲਾ ਕੇ ਬੈਠਿਆ ਜਾਂਦਾ ਹੈ।
ਹਾਂ ਉਹ ਪੋਲੀ ਪਈ ਤੀ, ਰੂੰ ਵਰਗੀ ਪੋਲੀ ਪਈ ਤੇ ਕੁਰਸੀ ਇਹ ਕਾਡੀ ਹੈ।
ਓਏ ਉਹ ਤਾਂ ਤੇਰੀ ਗੱਲ ਸਮਝ ਗਿਆ, ਤੂੰ ਕਿਵੇਂ ਕੀਲਾ ਜਾਂ ਪਟਾਈਆਂ ਨਾ।
ਹਾਂ ਓਏ ਮੈਂ ਤਾਂ ਕਾਹਨੂੰ ਕਿੱਲਾ ਪਟਾਈਆਂ ਨਾ, ਤੂੰ ਐ ਕਰ, ਤੂੰ ਦੁਕਾਨ ਤੇ ਬੈਠੇ ਨੂੰ ਵੀ ਸਵੇਰ ਦਾ ਕਿੰਨਾ ਟਾਈਮ ਹੋ ਗਿਆ, ਤੂੰ ਆਰਾਮ ਕਰ ਲੈ ਕਰੀ ਜਾ ਕੇ।
ਉਹ ਲਾਲਾ ਰਾਮੇ ਕਰਦੇ ਰਹਿੰਦੇ ਆ, ਤੂੰ ਬਹਿ ਜਾਣ ਦੇ 10-20 ਮਿੰਟ, ਜਿਹੜਾ ਬੈਠੇਗਾ ਤੂੰ ਆਰਾਮ ਕਰ ਲੈ ਆਪਦੇ ਘਰੇ ਜਾ ਕੇ।
ਉਹ ਮੈਂ ਤਾਂ ਹੁਣ ਆਰਾਮ ਕਰਕੇ ਆਇਆ ਹਾਂ, ਤੂੰ ਆਰਾਮ ਕਰ ਲੈ, ਕੁਛ ਨਹੀਂ ਹੁੰਦਾ, ਮੈਂ ਸਾਂਭ ਲੂਆ ਹੁਣ ਕੰਮ।
ਨਾਲੇ ਹਿਸਾਬ ਕਿਤਾਬ ਚਾੜ ਦੂੰ ਆ ਅੱਗੇ ਕਲਮਾਂ ਕੱਚੇ ਖਾਤੇ 'ਚ ਇਕੱਠੀਆਂ ਹੋਈ ਜਾਣ।
ਉਹ ਲਾਲਾ ਚੱਲ ਬੈਠਿਆ ਦੀ ਮਹਾ ਯਾਰ ਬਹਿ ਜਾਣਾ ਯਾਰ 10 ਮਿੰਟ ਹੋਰ।
ਓਏ ਕੁਛ ਨਹੀਂ ਹੁੰਦਾ, ਵਗ ਜਾ ਹੁਣ।
ਚੱਲ ਭਾਈ ਵਗ ਜਾਣਾ ਜੇ ਤੂੰ ਜ਼ਿਆਦੇ ਕਹਿਣਾ।
ਜਿਆਦੇ ਤਾਂ ਕੀ ਕਹਿਣਾ, ਉਹ ਤਾਂ ਹੁਣ ਫਿਰ ਆਇਆ ਕਹਿੰਦਾ ਜੇ ਆਪਾਂ ਬਾਰੀ ਬੱਟੇ ਬੈਠੀਗੇ ਦੁਕਾਨ ਤੇ ਤਾਂ ਵੀ ਆਪਣੇ ਲਈ ਵਾਧੂ ਟਾਈਮ ਹੈ ਦੋਵਾਂ ਲਵੇ।
ਉਹ ਮੈਂ ਲਾਲਾ ਐਂ ਕਹਿੰਦਾ ਸੀਗਾ, ਐਂ ਕਹਿੰਦਾ ਸੀ ਗੱਡੀ ਲਈ ਤੇ ਚੜ ਗਈ ਕਿ ਹਜੇ ਚੜੀ ਨਹੀਂ?
ਹੈ ਉਹ ਗੱਡੀ ਤਾਂ ਲਈ ਤੇ ਚੜ ਜੂਗੀ, ਹੁਣ ਤੂੰ ਚਾੜ ਕੀ ਖੜੇਗਾ?
ਉਹ ਮੈਂ ਤਾਂ ਤੈਨੂੰ ਪੁੱਛਦਾ ਐ ਵੀ ਕੋਈ ਗੱਲਬਾਤ ਬਣੀ ਕਿ ਨਾ ਬਣੀ ਸਮਾਰ ਕੇ ਜੇ ਕਹੀਂ ਫਿਰਦਾ ਪਾਣੀ ਚ ਮਧਾਣੀ ਪਾਈ।
ਓਏ ਐ ਓਏ ਹਲ ਤਾਂ ਪਾਣੀ ਚ ਮਧਾਣੀ ਪਈ ਐ, ਮੈਂ ਤਾਂ ਤੇਰੇ ਕਹੇ ਤੋਂ ਮਰ ਕੇ ਗੱਲ ਜੀ ਛੇੜੀ ਐ ਹਲੇ।
ਉਹ ਲਾਲਾ ਫਿਰ ਪਾਣੀ ਚ ਮਧਾਣੀ ਨਾ ਪਾ ਹੁਣ ਤੂੰ, ਪਾਣੀ ਚ ਮਧਾਣੀ ਨਾ ਪਾ, ਕੰਮ ਨਮੇੜ ਭਰਾ।
ਹੈ ਅੱਛਾ ਅੱਛਾ, ਰਿੜਕੇ ਦੇ ਮਾਮਾ ਕਿ ਨਹੀਂ ਕਰਦਾ ਹੈ?
ਹਾਂ ਹੋਰ ਕਰਦੇ ਕੰਮ।
ਹਾਂ ਹਾਂ ਹਾਂ, ਚੱਲ ਕੋਈ ਗੱਲ ਨਹੀਂ, ਚੰਗਾ ਤੂੰ ਜਾ ਫਿਰ, ਮੈਂ ਸ਼ਾਮ ਦਾ ਆਰਾਮ ਕਰ ਲੈ।
ਚੰਗਾ ਜਾਨਾ।
ਹਾਂ ਗੱਲਾਂ ਮਾਰਦਾ, ਹੁਣ ਇਹਨੂੰ ਕੀ ਦੱਸਾਂ ਹੈ ਵੀ ਉਰੇ ਆਣਾ ਉਹਨੇ, ਜੇ ਉਰੇ ਬੈਠਾ ਰਹਿੰਦਾ ਹੋਰ ਵਿੱਚ ਗੰਡੇ ਗਾਲਦਾ, ਭੱਬਲ ਚ ਸੋਟਾ ਮਾਰਦਾ, ਨਾਲੇ ਆਖਰ ਨੂੰ ਫਿਰ ਵੀ ਉਹਦੀ ਪਹਿਲਾਂ ਉਹਦੇ ਨਾਲ ਜਾਰੀ ਹੁੰਦੀ ਤੀ, ਐਂ ਸਾਹਮਣੇ ਕਿੱਥੇ ਜਰਿਆ ਜਾਂਦਾ। ਲੈ ਚੱਲ ਦੀਕ ਪਤਾ ਨਹੀਂ ਕਦੋਂ ਕਾਊਗੀ, ਕਿੱਧਰ ਰਹਿ ਗਈ ਹੈ। ਥੋੜਾ ਜਿਹਾ ਫਰਕ ਤੀ, ਐਂ ਕਹਿੰਦੀ ਉੱਤੋਂ ਦੀ ਘੁੰਮ ਕੇ ਆ ਜੂਗੀ, ਪਤਾ ਨਹੀਂ ਕਿੱਧਰ ਰਹਿ ਗਈ, ਜੇ ਆ ਜੇ ਚੰਗੀ ਗੱਲ ਹੈ। ਦਿਖਦੀ ਤਾਂ ਹੈ ਨਹੀਂ ਗੀ, ਕੋਈ ਨਾ ਆ ਜੂਗੀ। ਐਨੇ ਤੂੰ 2 ਮਿੰਟ ਆਰਾਮ ਕਰ ਲੈ, ਇੱਧਰ ਕੂਲਰ ਚੱਲਦਾ।
ਕਿਵੇਂ ਪਿਆ ਘੋੜੇ ਵੇਚ ਕੇ ਬੁਲਾ ਲੈ ਬੂਹੇ। ਹਾਏ ਬੇ,
ਕੀ ਹੋ ਗਿਆ, ਕੀ ਹੋ ਗਿਆ? ਹੈ ਹੈ ਮੈਨੂੰ ਤੂੰ ਬੱਕਰੀ ਐ, ਤੂੰ ਬੋਲ ਮਾਰ ਸਕਦੀ ਐ, ਬਿੱਲੇ ਰਾਮ ਜੀ ਕੁਛ ਕਹਿ ਸਕਦੀ ਐ।
ਮੈਂ ਆ ਗਈ।
ਆ ਕੇ ਸਿੱਧਾ ਮੋਢੇ ਤੇ
ਮੈਂ ਤੈਨੂੰ ਕਿਹਾ ਤਾਂ ਦਿੱਤੀ ਮਾਵੇਂ ਲਾ ਲੈ ਬੇ ਲਾ ਲੈ, ਤੂੰ ਤਾਂ ਹੈ ਮਾਰੀ ਛਾਲ ਨਾ ਜਾਣੀ ਮੇਰੇ ਸੱਟ ਪੇਟ ਮਰਾ ਦਿੰਦਾ ਜੀ ਡਿੱਗ ਜਾਂਦੀ ਪਹਿਲਾਂ ਫੇਰ
ਸਿੱਧਾ ਆ ਕੇ ਮੋਢੇ ਤੇ ਹੱਥ ਲਾ ਐਡੀ ਕਿਹੜਾ ਤੋਪ ਬੀਡਰ ਕੀਤੀ, ਬਹਿ ਜਾ।
ਬੱਚੀਆਂ ਹੋਰ ਪੈ ਗਿਆ ਤੀ।
ਹੈ ਨਾ ਹੁਣ ਪੈਣਾ ਵੀ ਨਹੀਂ, ਮੈਂ ਤਾਂ ਤੈਨੂੰ ਡੀਕ ਡੂਕ ਕੇ ਪੈ ਗਿਆ, ਤੂੰ ਕਿੱਧਰ ਘੁੰਮਣ ਘੇਰੀਆਂ ਚ ਪੈ ਗਈ ਸੀ?
ਆਏ ਨਾ ਸੋਇਆ ਕਰ, ਇਹ ਤਾਂ ਚੱਲ ਮੈਂ ਤੀ ਜੇ ਕੋਈ ਹੋਰ ਭਲਾ ਹੀ ਡੱਬੇ ਰਸਕਿਆ ਕੇ ਲੈ ਜੂ ਕੋਈ
ਆਏ ਕੌਣ ਚੱਕ ਕੇ ਲੈ ਜੂਆ, ਸੂਈ ਨਹੀਂ ਚੱਕ ਸਕਦਾ ਬਿੱਲੇ ਰਾਮ ਦੀ ਦੁਕਾਨ ਤੋਂ, ਆਲੇ ਦੁਆਲੇ ਕੈਮਰੇ ਲੱਗੇ ਪਏ ਨੇ।
ਨਾ। ਤੈਨੂੰ ਮੇਰਾ ਪਤਾ ਨੀ ਲੱਗਿਆ ਹੈਗਾ ਵੀ ਆ ਰਹੀ ਆ
ਮੈਂ ਤਾਂ ਡੀਕ ਡੂਕ ਕੇ ਸੌਂ ਗਿਆ, ਤੂੰ ਤਾਂ ਕਹਿੰਦੀ ਮੈਂ ਇੱਧਰ ਦੀ ਘੁੰਮ ਕੇ ਹੁਣ ਆ ਜਾਨੀ ਆ, ਮੈਂ ਤਾਂ ਉਰੋਂ ਬਹਾਨੇ ਨਾਲ ਚਤਰਾ ਵੀ ਮਸਾਂ ਭੇਜੇ।
ਇਸ ਤਾਂ ਚੱਲ ਵਧੀਆ ਰਿਹਾ।
ਹੋਰ
ਮੈਂ ਤਾਂ ਉੱਥੇ ਡੱਬੇ ਦੇਖਣ ਲੱਗ ਗਈ, ਮੈਂ ਤੈਨੂੰ ਕਿਹਾ ਨਹੀਂ ਸੀ ਮੈਂ ਸੌਦਾ ਪੱਤਾ ਦੇਖ ਕੇ ਆਉਂਗੀ ਵੀ ਕਿੰਨਾ ਕੁ ਰਹਿੰਦਾ, ਨਾਲ ਲੈ ਆਉਂਗੀ। ਫਿਰ ਹੁਣ ਤੂੰ ਪਾ ਦੇ ਥੋੜਾ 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 ਸਮਾਨ ਪਾ ਦੇ।
ਹੈ ਇੱਕ ਤਾਂ ਸੌਦਾ ਛੱਪਾ ਮੂਹਰੇ ਧਰ ਲੈਂਦੀ ਆ, ਹੋ ਤਾਂ
ਹੁਣ ਕੀ ਕਰਾਂ, 4 ਦਿਨ ਵੀ ਨਹੀਂ ਚੱਲਦਾ ਹੈਗਾ, ਐਡੀ ਤਾਂ ਲੈਣਾ ਜਵਾਕਾਂ ਦੀ
ਉਹ ਫੇ ਮੈਂ ਕਿਵੇਂ, ਤੂੰ ਐਂ ਦੱਸ ਪਿਆਰ ਤੋਂ ਬਿਨਾ ਮੈਂ ਕਿਵੇਂ ਚੱਲੂ? ਦੋ ਗੱਲਾਂ ਪਿਆਰ ਦੀਆਂ ਕਦੇ ਕਰੀ ਨਹੀਂ,
ਕਰਨ ਤਾਂ ਲੱਗ ਰਹੀਆਂ ਗਿਆ ਕਿਉਂ ਕਰ ਲਈ।
ਇਹ ਗੱਲਾਂ ਪਿਆਰ ਦੀਆਂ ਹੁੰਦੀਆਂ ਨੇ, ਆ ਕੇ ਤਾਂ ਸੌਦਾ ਗਿਣਾਉਣ ਲੱਗੀ।
ਚੱਲ ਬੋਲ ਚੰਗਾ ਫਿਰ। ਨਾਲ ਮੈਂ ਕਹਿੰਦੀ ਸੀ ਸੱਚੋਂ ਮੈਨੂੰ ਨਾ ਮੁਰੱਬਾ ਪਾ ਦੀ, ਗਰਮੀ ਬਲਾਈ ਹੋ ਰਹੀ ਹੈਗੀ।
ਹਾਂ ਮਰੱਬਾ ਤਾਂ ਕਿੱਡੀ ਗੱਲ ਹੈ, ਉੱਧਰ ਪਿਆ ਫਰਿੱਜ 'ਚ ਚੱਕ ਲਿਆ।
ਤੂੰ ਲਿਆ ਚੱਕ ਕੇ।
ਹੈ?
ਤੂੰ ਲਿਆ ਚੱਕ ਕੇ।
ਕਿਉਂ, ਤੇਰੇ ਹੱਥਾਂ ਤੇ ਮਹਿੰਦੀ ਲੱਗ ਰਹੀ ਹੈ?
ਮੈਂ ਨਹੀਂ ਜਾਂਦੀ ਹੈਗੀ ਇਦੋਂ ਕੱਲ ਜੀ ਚ, ਤੂੰ ਲਿਆ, ਲੋਕ ਗੱਲਾਂ ਬਣਾ ਲੈਣਗੇ ਬਾਹਰੇ।
ਹੈ ਮੇਰੇ ਸਾਲੇ ਦੀ ਸਟੋਰ ਨੂੰ ਖੱਲੇ ਦੱਸਦੀ ਹੈ, ਸਟੋਰ ਹੈ ਮੇਰਾ ਉਹ। ਹਾਂ।
ਮੈਂ ਨੀ ਜਾਂਦੀ ਹੈਗੀ, ਜਾਂ ਤੂੰ ਲਿਆ ਚੱਕ ਕੇ।
ਲੈ ਕਹਿੰਦੀ ਗੱਲਾਂ ਬੰਨਣਗੀਆਂ, ਗੱਲਾਂ ਤਾਂ ਫਿਰ ਬੰਨਣਗੀ ਇੱਕ ਦਿਨ।
ਆਹ ਹੋਣਾ ਨਾਲੇ ਗੂੰਦ ਕਚੀਰਾ ਜਿਹਾ ਹੋਣਾ ਨਾ।
ਹੈ?
ਕਚੀਰਾ ਗੂੰਦ ਜਿਹਾ।
ਹਾਂ, ਸੌਦਾ ਸਾਰੀ ਦੁਕਾਨ ਦਾ ਗਨਾ ਦੀ, ਜਿਹੜੀ ਗੱਲ ਮੈਂ ਕਹਿੰਦਾ ਉੱਥੇ ਨਾ ਪਹੁੰਚੀ।
ਆ ਪਿਆਗਾ, ਆ ਪਿਆ ਦੇਖ, ਆ ਪਿਆਗਾ ਹਸੀਆ।
ਉਹ ਦਿਖਦਾ ਫਿਰ, ਉਹ ਤਾਂ ਮੈਨੂੰ ਵੀ ਪਤਾ ਹੈ, ਮੇਰੀ ਧਰਿਆ ਹੋਇਆ ਹੈ, ਪਾ ਦੂੰਗਾ, ਸਬਰ ਵੀ ਕਰ ਲਿਆ ਕਰ।
ਸੱਚੋ ਐਂ ਦੱਸ ਮੈਨੂੰ।
ਹਾਂ।
ਤੇਰੇ ਗੱਲੇ 'ਚ ਸਮਝਦੇ ਨਹੀਂ ਹੈਗੇ ਪੈਸੇ।
ਕਿਉਂ?
ਆਹਾ ਇੱਥੇ ਹੀ ਰੱਖ ਰਖੇ ਨੇ ਗਿਆ, ਦੇਖ।
ਨਕਲੀ ਨੇ ਬੇਸੂਰੀ ਜਾ ਤਾਂ ਇਹਨਾਂ ਦਾ ਪਰਖਣ ਦੇਖ ਲੈ ਵੀ ਐ ਸਾਹਮਣੇ ਟੰਗੂਗਾ ਨੋਟ ਮੈਂ।
ਹਾਂ। ਨਕਲੀ ਨੇ।
ਹਾਂ, ਨਕਲੀ ਨੇ।
ਫਿਰ ਹੁਣ ਤੋਰ ਦੇ, ਮੈਨੂੰ ਪਾ ਦੇ ਸਮਾਨ।
ਪਾ ਦੂੰਗਾ, ਹਲੇ 2 ਮਿੰਟ ਆਈ ਨੂੰ ਨਹੀਂ ਹੋਏ, ਛੇਤੀ ਪੈਰਾਂ ਥੱਲੇ ਅੱਗ ਮਚਾ ਲਈ, ਜਾਨ ਦੀ ਕਾਹਲੀ ਹੋ ਗਈ ਤੈਨੂੰ।
ਹੋਰ ਫਿਰ।
ਹੈਂ?
ਜਾਣਾ ਹੀ ਆ।
ਫਿਰ ਤੂੰ ਮਰੱਬਾ ਤਾਂ ਚੱਕ ਲਿਆ, ਮੈਂ ਇੱਧਰ ਸੌਦਾ ਪਾ ਦਿੰਨਾ।
ਮੈਂ ਨੀ ਜਾਂਦੀ ਹੈਗੀ।
ਮੈਂ ਨਹੀਂ ਜਾਂਦੀ, ਮੈਂ ਨਹੀਂ ਜਾਂਦੀ, ਆਹ ਪਤਾ ਨਹੀਂ।
ਲੈ ਅੜੇ ਕੋਈ ਆ ਜਾਊਗਾ।
ਫਿਰ ਆਜੂ ਆ ਸੌਦਾ ਚੱਕਣ ਜਾਨੀ ਐ ਉੱਥੇ, ਕਿਹੜਾ ਬੰਬ ਬੀੜਨ ਜਾਨੀ ਐ ਵੀ ਤੈਨੂੰ ਜੇਲ੍ਹ ਹੋ ਜੂ?
ਅਗਲਾ ਕਹਿ ਦੂ ਦੇਖੀ। ਨਾ ਮੈਂ ਨੀ ਗਿਆ, ਅਗਲਾ ਕਹਿ ਦੂ ਪਤਾ ਨੀ ਕੀ ਕਰਨ ਗਈ ਹੋਣੀ ਆ, ਅੰਦਰੋਂ ਲਿਕੜੀ ਹੈਗੀ।
ਮੇਰੀ ਦੁਕਾਨ 'ਚ ਤਾਂ 100 ਵੜਦਾ, 100 ਨਿਕਲਦਾ, ਐ ਕਿਵੇਂ ਹੋ ਜੂ?
ਐ ਐ ਕਿ ਅੰਦਰ ਹੀ ਵੜਦੀਆਂ ਨੇ ਸਾਰੇ।
ਆਏ ਓਏ ਮੇਰਾ ਰੱਬਾ, ਜੇ ਕਿਸ ਨੂੰ ਚੀਜ਼ ਚੱਕਣ ਭੇਜਤਾ ਏਡਾ ਕੀ ਜ਼ੁਲਮ ਹੋ ਗਿਆ? ਸਮਝਦੀ ਕਿਉਂ ਨਹੀਂ?
ਚਲੋ ਕੋਈ ਨਾ, ਫੇਰ ਫੜਾ ਦੀ, ਕੋਈ ਨਾ, ਆਉਂਦਾ ਜਾਂਦਾ ਫੜਾ ਦੀ, ਮੈਂ ਤਾਂ ਜਾਂਦੀ ਨੀ ਅੰਦਰ, ਨੀ ਮੈਂ ਨਾ ਮੈਂ ਨੀ ਅੰਦਰ ਜਾਂਦੀ, ਮੈਨੂੰ ਤਾਂ ਡਰ ਲੱਗਦਾ।
ਬਸ ਅੜੀ ਰੱਖਣੀ ਐ। ਅੜੀ ਪਗਾਣੀ ਐ।
ਨਾ ਮੈਨੂੰ ਤਾਂ ਡਰ ਲੱਗਦਾ, ਮੈਂ ਨੀ ਜਾਂਦੀ ਹੈਗੀ। ਤੂੰ ਹੋਰ ਸਮਾਨ ਬਥੇਰਾ ਪਿਆ ਬਾਹਰ, ਉਹ ਪਾ ਦੇ ਨੇ।
ਹਾਂ, ਬਾਹਰਲੀ ਦੁਕਾਨ ਲੈ ਜਾ ਚੱਕ ਕੇ।
ਉਹ ਚੱਕ ਲਿਆਵਾਂ।
ਤੂੰ ਚੱਕ ਲਿਆ, ਐ ਚੱਕਣ ਨਾਲ ਕੀ ਹੁੰਦਾ? ਜੇ ਨਾ ਥਾ ਮੈਨੂੰ ਬੋਲ ਮਾਰਤੀ।
ਨਾ ਤੂੰ ਨਾ ਆਈ।
ਆਏ ਓਏ ਮੇਰਾ ਰੱਬਾ, ਹੁਣ ਕਹਿ ਦਿੰਦਾ ਜੇ ਚੀਜ਼ ਨਾ ਥਾਵੇ ਬੋਲ ਤਾਂ ਮਾਰੇਗੀ, ਫੇਰ ਹੀ ਭਾਲ ਕੇ ਦੇਊ। ਇਹ ਦੱਸ, ਇਹ ਪਤਾ ਨਹੀਂ ਕੀ ਸੋਚੀ ਜਾਂਦੀ ਹੈ, ਕੀ ਕਹੀ ਜਾਂਦੀ ਹੈ। ਮੈਂ ਤਾਂ ਦਿਮਾਗ ਖਰਾਬ ਕਰਕੇ ਰੱਖਦਾ। ਮੈਂ ਤਾਂ ਐਂ ਚਾਰ ਗੱਲਾਂ ਮਾਰੂੰਗਾ ਪਿਆਰ ਦੀਆਂ, ਕਿਹੜੀਆਂ ਗੱਲਾਂ ਮਾਰੂਗੀ? ਹੁਣ ਥਾ ਗਿਆ।
ਨਾ ਲਾਲੇ, ਉਰੇ ਤਾਂ ਕੁਛ ਨਹੀਂ ਮਿਲ ਰਿਹਾ ਹੈਗਾ।
ਤੂੰ ਕਿੱਧਰ ਦੇਖੀ ਜਾਂਦੀ ਆ? ਫਰਿੱਜ ਖੋਲ। ਫਰਿੱਜ 'ਚ ਨਹੀਂ ਦੇਖਿਆ?
ਨਾ ਬਸ ਰਹਿਣ ਦੇ, ਮੈਂ ਨਹੀਂ, ਮੈਨੂੰ ਤਾਂ ਨਾ ਮੈਨੂੰ ਤਾਂ ਡਰ ਲੱਗਦਾਗਾ, ਮੈਂ ਨਹੀਂ ਉੱਥੇ ਖੜਦੀ ਬਈ, ਮੈਨੂੰ ਤਾਂ ਡਰ ਜਿਹਾ ਲੱਗਦਾਗਾ।
ਉਹ ਫਰਿੱਜ 'ਚ ਧਰਿਆ ਹੋਇਆ। ਆ ਉਰਲੇ ਕੋਲੇ ਤੋਂ ਲਾਈਟ ਲਾ ਲੈਂਦੀ।
ਬਸ ਰਹਿਣ ਦੇ।
ਹੈ?
ਤੂੰ ਤਾਂ ਖੁਸਰ ਖੁਸਰ ਜੇ ਕਰੀ ਗਿਆ, ਮੈਨੂੰ ਤਾਂ ਐਂ ਲੱਗਿਆ ਵੀ ਉਰੀ ਜੇ ਖੜਿਆਂਗਾ ਜਣੋਂ ਦੀ।
ਤੇਰਾ ਦਿਮਾਗ ਤਾਂ ਨਹੀਂ ਹਿੱਲ ਗਿਆ? ਮੈਂ ਤਾਂ ਕੁਰਸੀ ਤੋਂ ਨਹੀਂ ਹਿੱਲਿਆ।
ਨਾਲ ਬੋਲੀ ਜਾਂਦਾ ਤੀ।
ਫਿਰ ਬੋਲੂਆ ਤਾਂ ਹੈਗਾ, ਦੱਸਦਾ ਤੀ ਵੀ ਜਿੱਥਾ ਆ ਗਿਆ ਕਿ ਨਾਮ ਰੱਬਾ, ਨਹੀਂ ਫਰਿੱਜ ਖੋਲ ਕੇ ਅੰਦਰੋਂ ਚੱਕ ਲੈ।
ਨਾ ਮੈਂ ਤਾਂ ਮੁਰੱਬੇ ਨਹੀਂ ਖਾਂਦੀ ਹੈਗੀ, ਨਾ ਮੈਨੂੰ ਤਾਂ ਡਰ ਲੱਗਦਾ, ਮੈਂ ਨਹੀਂ ਖਾਂਦੀ ਹੈਗੀ।
ਹੈ? ਚੱਲ ਠੀਕ ਹੈ, ਤੇਰੀ ਮਰਜ਼ੀ ਹੈ, ਨਾ ਖਾ, ਮੇਰਾ ਕੀ ਜ਼ੋਰ ਲੱਗਦਾ।
ਹੋਰ ਸਮਾਨ ਬਥੇਰਾ ਪਿਆ, ਉਹ ਪਾ ਦੇ।
ਹਾਂ, ਹੋਰ ਦੱਸ ਫਿਰ।
ਐਂ ਕਰ, ਉਦੋਂ ਤੂੰ ਪਾਈ ਵਾਲੇ ਦਿੱਤੇ ਸੀ ਹਲਦੀ ਮਿਰਚ ਨੂਣ ਜਾਂ ਪਚਾਇਆ ਤੀ ਜਿਹੜਾ।
ਹਾਂ।
ਅੱਧੀ ਅੱਧੀ ਕਿਲੋ ਵਾਲੇ ਦੇ ਦੇ ਹੁਣ, ਨਾਲ ਤਾਂ ਝੋਨੇ ਝਾਨੇ ਦਾ ਟਾਈਮ ਹੋ ਰਿਹਾ ਹੁਣ ਗਾਹਾਂ।
ਉਹ ਤਾਂ ਗੱਲ ਮੈਂ ਸਮਝ ਗਿਆ ਵੀ ਪਹਿਲਾਂ ਉਂਗਲ ਫੜੀ ਤੇ ਹੁਣ ਪਹੁੰਚੇ ਤੇ ਪਹੁੰਚ ਗਈ। ਹੁਣ ਤਾਂ ਤੂੰ ਕੁਛ ਨਹੀਂ, ਕੁਛ ਨਹੀਂ, ਐ ਕਹਿੰਦਾ ਵੀ ਸੋਚਣ ਲੱਗ ਰਿਹਾ ਸੀ ਵੀ ਕੋਈ ਚੀਜ਼ ਰਹਿ ਨਾ ਜਾਵੇ, ਹਲੇ ਹੋਰ ਸੋਚ ਲੈਣ ਦੇ।
ਕੀ ਕਹੀ ਜਾਂਦਾ? ਹਾਂ ਪਾ ਦੇ ਫਿਰ ਸਮਾਨ ਜਿਹਾ ਸਾਰਾ।
ਗਿਣਿਆ ਤਾਂ ਦੇ ਸਮਾਨ, ਐਂ ਤਾਂ ਦੁਕਾਨ 'ਚ ਬਹੁਤ ਕੁਛ ਪਿਆ, ਜੇ ਸਾਰਾ ਪਾਣ ਲੱਗ ਗਿਆ।
ਨਾਲੇ ਦੇਖੀ ਮੇਰੇ ਨਾਲ ਲੰਬੇ ਵਾਲ ਕਰਨ ਵਾਲਾ ਔਲੇ ਦਾ ਤੇਲ ਵੀ ਦੇ ਦੀ।
ਹਾਂ, ਲੋਕ ਤਾਂ ਵਾਲ ਕਟਾਉਣ ਲੱਗ ਰਹੇ ਨੇ, ਗਰਮੀ ਦਾ ਟਾਈਮ ਹੈ, ਬੇਸੂਰੀ ਜਾਤ ਹੁਣ ਤੂੰ ਹੋਰ ਕਿੱਡੇ ਕੁ ਵਧਾਵੇਂਗੀ?
ਔਲੇ ਦਾ ਤੇਲ। ਨਾ ਮੈਨੂੰ ਵਧੀਆ ਲੱਗਦੇ ਆ ਲੰਮੇ ਲੰਮੇ ਜਿਹੇ।
ਹਾਂ, ਗਿੱਠ ਦੀ ਤਾਂ ਹੈਗੀ ਆ, ਧਰਤੀ ਨਾਲ ਲੱਗਣ ਲੱਗ ਜਾਣਗੇ, ਰਹਿਣ ਦੇ।
ਨਖਰੇ ਜਿਹੇ ਵਾਲੇ ਨਹੀਂ ਕਰਨ ਲੱਗ ਗਏ ਤੂੰ। ਨਗੋਚ ਕੱਢਦਾ ਮੇਰੇ ਚ ਹੈ, ਨਗੋਚ ਕੱਢ ਦਾਂਗਾ ਮੇਰੇ ਚ।
ਸਮਝਾ ਨਾ। ਹੈ ਹਲ ਗੋਚ ਕਾਨੂੰ ਕਰਦਾ, ਤੂੰ ਤਾਂ ਉਹੀ ਗੁੱਸਾ ਮੰਨ ਗਈ। ਗੱਲ ਤਾਂ ਕਰਨ ਦੀ ਇਹ ਹੁੰਦੀ ਹੈ, ਗਰਮੀ 'ਚ ਭਾਰੀ ਬਾ।
ਹਾਲੇ ਕਹਿ ਦੂਗਾ ਕੋਈ ਪਿਆਰ ਦੀ ਗੱਲ ਨਹੀਂ ਕਰਦੀ, ਆਪਦੇ ਆਪ ਤਾਂ ਤੂੰ ਚਿੰਜੜੀਆਂ ਛੇੜਦਾ ਰਹਿਣਾਗਾ।
ਫਿਰ ਮੈਂ ਤਾਂ ਛੇੜੂੰਗਾ, ਆਨਸਰ ਤਾਂ ਛੋਦੇ ਦੇ ਨਾਂ ਗਿਣਾਉਣ ਲੱਗ ਜਾਂਦੀ ਹੈ, ਗੱਲ ਕੋਈ ਕਰਦੀ ਨਹੀਂ।
ਪਰ ਸੌਦੇ ਦੀ ਵੀ ਕੋਈ ਗੱਲ ਹੀ ਨੇ, ਇਹ ਕਿਹੜਾ ਕੋਈ ਗੱਲ ਨਹੀਂ ਹੈਗੀ, ਬੋਲਦੀ ਤਾਂ ਹੈਗੀ ਆ ਜੇ ਸੌਦਾ ਬਣਾਉਣੀ ਆ।
ਅੱਛਾ, ਮੈਨੂੰ ਤਾਂ ਲੱਗਦਾ ਫਿਰ ਮੈਨੂੰ ਦੁਕਾਨਦਾਰੀ ਕੋਈ ਹੋਰ ਛੇੜਨੀ ਚਾਹੀਦੀ ਸੀ। ਆ ਤਾਂ ਪਰਚੂਨ ਦੀ ਦੁਕਾਨ ਗਲਤ ਹੈ ਫਾਲੀ, ਉਰੇ ਸੌਦੇ ਦੀਆਂ ਗੱਲਾਂ ਹੁੰਦੀਆਂ ਨੇ, ਕੋਈ ਇਹੀ ਦੁਕਾਨ ਛੇੜਨੀ ਸੀ ਵੀ ਜਿੱਥੇ ਪਿਆਰ ਮੁਹੱਬਤ ਦੀਆਂ ਗੱਲਾਂ ਹੋਣ।
ਲੱਡੂ ਦੇ ਦੀ ਚੰਗਾ।
ਹੈ,
ਆ ਲੱਡੂ ਦੇ ਦੀ ਚੰਗਾ, ਉਹ ਸਾਹਮਣੇ ਉਹ ਪਏ ਨੇ ਲੱਡੂ, ਇੱਕ ਲਫਾਫਾ ਫੜਾ ਦੀ ਉਹਨਾਂ ਚ, ਇੱਕ ਦੇ ਦੀ।
ਤੇਰੀ ਅੱਖ ਨਾ ਕੈਮਰੇ ਵਾਂਗੂ ਘੁੰਮਦੀ ਹੈ, ਕੱਲੀ ਕੱਲੀ ਦੁਕਾਨ ਦੀ ਚੀਜ਼ ਗਿਣਿਆ ਤੀ। ਤੈਨੂੰ ਉੱਦਾਂ ਵੀ ਕਿਹਾ ਸੀ ਫਿਰ ਦੁਕਾਨ ਹੀ ਚੱਕ ਕੇ ਲੈ ਜਾ। ਮੈਂ ਕਾਹਨੂੰ ਟੈਨਸ਼ਨ ਲਊਂਗਾ ਵੇਚਣ ਬੁੱਚਣ ਦੀ, ਹੋਰ ਪੰਗੇ ਕਰਨ ਦੀ।
ਹੋਰ
ਹੈ,
ਆ ਭੂਜੀਏ ਦੇ ਪੈਟਕ ਫੜਾ ਦੀ ਨਾਲੇ।
ਹੋਰ ਦੇਖ ਲੈ ਕੁਛ ਰਹਿ ਜੇ।
ਦੇਖ ਰਹੀ ਹਾਂ ਹਾਲੇ ਤਾਂ ਮੈਂ ਉਰੀ ਬੈਠੀ, ਮੈਂ ਕਿਹੜਾ ਬਾਗੀ।
ਇੱਕ ਤਾਂ ਮੇਰੇ ਸਾਲੀ ਚ ਆਖੜੇ ਬਹੁਤ ਹੈ, ਪਹਿਲਾਂ ਤਾਂ ਇਹ ਕੱਢਣੀ ਪਊਗੀ।
ਇਹ ਚ ਕੀ ਆਗਾ?
ਬਿੱਲੇ ਰਾਮਾ ਮੈਂ ਕਿਹਾ ਕੰਜੇ 'ਚ ਹੋ।
ਪਤਾ ਨੀ ਕੀ ਹੈ ਇਹ ਚ।
ਹੈ,
ਆਹਾ ਇੱਕ ਆ ਕਰ ਦਿਓ। ਸੌਦਾ ਤਾਂ ਉਦਣ ਵੀ ਲੈ ਗਈ ਸੀ, ਮੈਂ ਕਹਿੰਦੀ ਸੌਦਾ ਤਾਂ ਫਿਰ ਵੀ ਲੈ ਜਾਊਂਗੀ, ਖਾਣ ਪੀਣ ਨੂੰ ਲੈ ਜਾਣੀ ਹੈਗੀ।
ਹਾਂ, ਪੰਜ ਸੱਤ ਨਿਆਣੇ ਨੇ, ਇਹਦੇ ਨਾਲ ਕੀ ਬਣੂਗਾ?
ਆ ਵੀ ਵਧੀਆ ਹੈਗਾ ਨਾ।
ਵਧੀਆ ਤਾਂ ਸਾਰੀ ਹੈ, ਉਹਨੇ ਮਾੜੀ ਚੀਜ਼ ਕਿਹੜੀ ਰੱਖੀ ਹੈ?
ਚੱਪਲਾਂ ਵਧੀਆ ਨੇ, ਕਿਵੇਂ ਨੇ ਚੱਪਲਾਂ?
ਹੈ
ਆਹ ਜਵਾਕਾਂ ਨੇ ਵੇਚਦੀਆਂ ਹੈਗੀਆਂ ਨੇ ਚ
ਨਾ, ਇਹ ਤਾਂ ਵੱਡਿਆਂ ਦਾ ਨਾਪ ਹੈ।
ਹੈਗੀਆਂ ਨੇ। ਝੂਠ ਕਾਹਤੋਂ ਬੋਲ ਦਾਂਗਾ, ਝੂਠ ਕਾਹਤੋਂ ਬੋਲੀ ਜਾਨਾਗਾ?
ਹੈ, ਲੈ ਮੇਰੇ ਸਾਲ ਦੀ ਹੁਣ ਚੱਪਲਾਂ ਤੱਕ ਵੀ ਆ ਗਈ।
ਫਿਰ ਦੇ ਦੇ ਇੱਕ ਇੱਕ ਦੋ ਦੋ ਜੋੜੀਆਂ, ਨੰਗੇ ਪੈਰ ਫਿਰਦੇ ਰਹਿੰਦੇ ਨੇ।
ਮੈਨੂੰ ਤਾਂ ਲੱਗਦਾ ਇਹਨੂੰ ਹੁਣੇ ਗਲੋਂ ਲਾ, ਅਸੀਂ ਜਾੜੀ ਨਾਲ ਤਾਂ ਉਹੀ ਚੰਗਾ। ਸੁਣਦਾ ਨਹੀਂ?
ਆਹ ਦੇਖ, ਮੈਂ ਤਾਂ ਐਂ ਕਹਿੰਦੀ ਆ, ਦੇਖ ਆਹ ਆ ਜਾਣਗੀਆਂ ਉਹ ਚੱਲੜੇ ਜੇ ਦੇ, ਇਹ ਤਾਂ ਛੋਟੀਆਂ ਨਹੀਂ ਹੈਗੀਆਂ।
ਉਰੇ ਆ। ਹਾਂ, ਤੂੰ ਐਂ ਕਰੀ, ਤੂੰ ਇਹਨਾਂ ਤੋਂ ਕੀ ਮੰਗਦੀ ਐ, ਕਿੱਥੇ ਲੋਟ ਆਊਗਾ? ਤੂੰ ਐਂ ਕਰੀ, ਸਾਰੇ ਜਵਾਕਾਂ ਨੂੰ ਰੇਲ ਗੱਡੀ ਬਣਾ ਕੇ ਉਰੇ ਲਈ, ਆਪਾਂ ਨੰਬਰ ਬਾਰ ਡੱਬੇ ਦੇ ਹਿਸਾਬ ਨਾਲ ਉਵੇਂ ਪਾ ਦਾਂਗੇ ਚੱਪਲਾਂ।
ਉਰੇ ਲੈ ਕੇ ਆਵਾਂ ਫਿਰ।
ਹੋਰ ਆ।
ਮੈਂ ਕਹਿੰਦੀ ਸੀਗੀ ਫਿਰ ਮੁਰੱਬਾ ਜਿਹਾ ਦੇ ਦੇ, ਉਹ ਵੀ ਲੈ ਜਾਊਂਗੀ, ਖਾਣ ਪੀਣ ਵਾਲੀਆਂ ਆਹ ਚੀਜ਼ਾਂ ਤਾਂ ਹੋ ਗਈਆਂ।
ਹਾਂ, ਤੂੰ ਕਿਸੇ ਕੰਜਰ ਦੀ ਮੰਨਦੀ ਤਾਂ ਹੈ ਨਹੀਂ, ਤੈਨੂੰ ਚੱਕਣ ਭੇਜਿਆ ਦੀ ਤੇਥੋਂ ਮਰੱਬਾ ਨਹੀਂ ਚੱਕਿਆ ਗਿਆ।
ਚੱਲ ਫਿਰ ਮੈਨੂੰ ਦਿਖਾ ਲਿਆ ਕਿੱਥੇ ਹੈਗਾ ਮੁਰੱਬਾ।
ਹੁਣ ਮੈਂ ਤੈਨੂੰ ਪਹਿਲਾਂ ਦਿਖਾ ਕੇ ਲਿਆ, ਮੈਂ ਫੇਰ ਚੱਕਣ ਜਾਊਂਗਾ। ਤੈਨੂੰ ਤਾਂ ਸਿੱਧਾ ਕਹਿਤਾ ਵੀ।
ਚੱਕ ਕੇ ਲਿਆਉਣੀ ਆ ਮੈਂ, ਚੱਕ ਲਿਆ, ਤੂੰ ਕਿਰਨ ਦੱਸ ਦੇ।
ਹਾਏ ਓਏ ਮੇਰੇ ਰੱਬਾ, ਉਹ ਫਰਿੱਜ 'ਚ ਰੱਖ ਰੱਖਿਆ, ਗਰਮੀ 'ਚ ਖਰਾਬ ਹੋ ਜਾਂਦਾ ਵੀ, ਨਾਲੇ ਠੰਡਾ ਲਊ।
ਚੱਲ ਫਿਰ
ਹਾਂ, ਆ ਸਮਾਨ ਤਾਂ ਮੈਂ ਆਪੇ ਪਹੁੰਚਾ ਦੂੰ ਇਹਨੂੰ, ਮਾਰ ਗੋਲੀ ਜਵਾਕਾਂ ਤੂੰ ਤੜਕੇ ਲਈ ਜਿਵੇਂ ਤੈਨੂੰ ਸਮਝਾਇਆ। ਤੂੰ ਜਾ ਲਿਆ ਚੱਕ ਕੇ।
ਚੱਲ ਚੱਲ ਲਿਆਉਂਗੀ।
ਹਾਂ, ਜੇ ਨਾ ਥਾਇਆ ਮੈਨੂੰ ਬੋਲ ਮਾਰਦੀ, ਮੈਂ ਸਮਾਨ ਸਾਂਭਦਾ। ਗੱਲਾਂ ਮਾਰਦੀ ਐ।
ਹੈ ਨਹੀਂ ਗਾ ਮਰੱਬਾ।
ਹਾਏ ਓਏ ਮੇਰਾ ਰੱਬਾ, ਇੱਕ ਤਾਂ ਇਹਨੇ ਦਿਮਾਗ ਖਾ ਲਿਆ, ਮੈਨੂੰ ਲੱਗਦਾ ਇਹੀ ਦਿਮਾਗ ਹਿਲਾ ਦੂਗੀ।
ਕੀ ਪਤਾ ਕਿਹੜੇ ਖੱਲ ਖੁੰਝੇ ਚ ਰੱਖਿਆ ਗਾ।
ਆ ਗਿਆ ਫਿਰ, ਮੈਂ ਆ ਕੇ ਦਿੰਨਾ, ਆ ਗਿਆ।
ਹਾਏ ਹਾਏ, ਲਾ ਦੇਖ ਲੈ, ਆ ਜਾ ਹੁਣ। ਦੁਕਾਨ ਸੁੰਨੀ ਛੱਡ ਰੱਖੀ ਆ, ਮੈਨੂੰ ਤਾਂ ਲੱਗਦਾ ਚਤਰਾ ਵੀ ਜਾ ਰਿਹਾਗਾ, ਸੋਕੀ ਦਾ ਬਾਈ ਵੀ। ਉਹ ਮੈਂ ਕੋਈ ਮਰਜ਼ੀ ਸਮਾਨ ਚੱਕ ਚੱਕ ਮੁੜੀ ਜਾਵੇ, ਇਹਨਾਂ ਦਾ ਵੀ ਸਰਿਆ ਪਿਆ ਹੈਗਾ।
ਆਹ ਸਮਾਨ ਉਹਨੇ ਕਿੱਦਾਂ ਰੱਖਿਆ ਸੀ?
ਖਬਰ ਆ ਕਿ ਮੈਂ ਤਰਖ ਗਲਾ ਰੱਖ ਦੇ ਉੱਥੇ ਸਾਹਮਣੇ ਨੂੰ ਪਰ ਰੱਖ ਦੇ, ਨਾਲ ਪਤਾ ਲੱਗ ਜੂਗਾ ਤੈਨੂੰ ਕਿਹੜਾ ਟਾਈਮ ਹੋ ਗਿਆ। ਦੱਸ ਐਂ ਵੀ ਹੁੰਦਾ ਕਿਤੇ?
ਜਮੀ ਨਹੀਂ ਗੌਰ ਕਰਦਾ ਜੀਜਾ ਤਾਂ ਦੁਕਾਨ।
ਨਾ ਸੋਕੀ ਦਾ ਬਾਈ ਦਾ ਜਮੀ ਨੀ ਗੌਰ ਕਰਦਾ ਦੁਕਾਨ ਦੀ ਤਾਂ। ਉਹ ਚਾਤਰਾ ਕਾਦੇ ਵਾਸਤੇ ਰੱਖਿਆ ਸੀਗਾ?
ਆ ਲੈ
ਚਾਤਰਾ ਐਂ ਰੱਖਿਆ ਹੋਇਆ ਸੀਗਾ ਵੀ ਇੱਕ ਜਣਾ ਤਾਂ ਦੁਕਾਨ ਤੇ ਬੈਠਾ ਰਹੂਗਾ।
ਆ ਜਿੱਥੇ ਲੱਡੂ ਪਏ ਲੱਡੂ।
ਹੋਰ।
ਹਾਏ ਹਾਏ ਵੇ, ਮੁਰੱਬੇ ਦੇ ਚੱਕਰ 'ਚ ਤਾਂ ਗਰਮੀ ਮਾਰਤੀ ਮੈਂ ਜਮੀ।
ਹਾਏ ਮੈਂ ਮਰ ਜਾ, ਸੋਕੀ ਦੇ ਬਾਈ ਆਹ ਇਹ ਹੈ।
ਹੈ ਜਨਾਨੀਆਂ ਤੈਨੂੰ ਦਿਖਦੀ ਨਹੀਂ ਹੈਗੀ।